ਸਮਾਜ ਜਾ ਕਿੱਧਰ ਰਿਹਾ, ਹੋ ਕੀ ਰਿਹਾ?
ਸਮਾਜ ਟੁੱਟ ਰਿਹਾ, ਤਿਲਕ ਰਿਹਾ, ਰਿਸ਼ਤੇ ਟੁੱਟ ਰਹੇ ਨੇ, ਟੱਬਰ ਟੁੱਟ ਗਏ, ਸਾਂਝਾਂ ਟੁੱਟ ਗਈਆਂ, ਪਿਆਰ ਮੁਹੱਬਤ ਸਭ ਖਤਮ ਹੋ ਗਿਆ, ਖੂਨ ਪਾਣੀ ਹੋ ਗਿਆ, ਪਰਿਵਾਰ ਸੁੱਖਾ ਸੇ ਕੱਲੇ ਕੱਲੇ ਹੋ ਗਏ ਆ। ਅੱਜ ਕੱਲ ਲੋਕ ਜਿਹੜੇ ਹੈਗੇ ਆ ਪਰਿਵਾਰ ਨੂੰ ਸਮਾਂ ਵੀ ਨਹੀਂ ਦਿੰਦੇ, ਜਵਾਕਾਂ ਕੋਲ ਸਮਾਂ ਹੀ ਹੈ ਨਹੀਂ ਦੇਣ ਨੂੰ ਲੋਕਾਂ ਕੋਲੇ।
ਮਾਂ-ਬਾਪ ਫੋਨ ਤੇ ਨੇ, ਬੱਚੇ ਫੋਨ।
ਮਾਂ-ਬਾਪ ਫੋਨ ਤੇ ਆ, ਜਵਾਕ ਫੋਨ ਤੇ ਆ, ਫਿਰ ਹੱਥ ਨੇ ਕਮਰੇ ਅੱਡੋ ਅੱਡੀ ਆ। ਮੈਂ ਕਿਹਾ ਮਾਤਾ, ਕੁਛ ਭੈਣਾਂ ਖੜੀਆਂ ਸੀ, ਮੈਂ ਕਿਹਾ ਤੁਹਾਡਾ ਫਰਜ਼ ਬਣਦਾ ਆਪਣੇ ਜਵਾਕਾਂ ਨੂੰ ਫੋਨ ਨਾ ਦਿਓ। ਇਹ ਨਸ਼ੇ ਨਾਲੋਂ ਵੀ ਭੈੜਾ ਹੈ, ਬਹੁਤ ਖਤਰਨਾਕ ਐਟਮ ਬੰਬ ਹੈ ਇਹ, ਤੁਸੀਂ ਬੰਨੀ ਫਿਰਦੇ ਹੋ ਨਾਲ। ਹੁਣ ਜਿਹੜੀ ਕੋਈ ਤਸਵੀਰ ਤੁਸੀਂ ਇਹ 'ਚ ਖਿੱਚ ਲਈ ਇੱਕ ਵਾਰੀ, ਕੋਈ ਇਹ 'ਚ ਵੀਡੀਓ ਬਣਾ ਲਈ, ਉਹਦਾ ਡਾਟਾ ਉਵੇਂ ਪਿਆ। ਤੇ ਅੱਜ ਸਾਡੇ ਮਾਪਿਆਂ ਨੂੰ ਸੋਚਣ ਦੀ ਲੋੜ ਆ ਸੁੱਖਾ ਸਿਆਂ ਕਿ ਅਸੀਂ ਆਪਣੀਆਂ, ਸਾਡੀਆਂ ਧੀਆਂ ਨੇ ਸਾਡੇ ਘਰੇ, ਸਾਡੇ ਜਵਾਕ ਨੇ, ਸਾਡੇ ਜਵਾਕ ਕਿੱਧਰ ਨੂੰ ਜਾ ਰਹੇ ਆ, ਸਾਡੇ ਜਵਾਕ ਕੀ ਖਾ ਰਹੇ ਆ, ਕੀ ਪੀ ਰਹੇ ਆ, ਕੀ ਪਹਿਨ ਰਹੇ ਆ। ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਜ਼ਰੂਰੀ ਕਰੋ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਪੰਜਾਬ ਦੇ ਵਿੱਚ ਬਾਹਰਲਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟ ਨਾ ਬਣਾ ਸਕੇ, ਇਹ ਕਾਨੂੰਨ ਬਣਨਾ ਚਾਹੀਦਾ। ਅਸੀਂ ਬਿਲਕੁਲ ਕੰਗਾਲ ਹੋ ਚੁੱਕੇ ਹਾਂ। ਸਾਡੀ ਪੜ੍ਹਨ ਵਾਲੀ ਜਿਹੜੀ ਬਿਰਤੀ ਸੀਗੀ ਉਹ ਬਿਲਕੁਲ ਖਤਮ। ਸੁਣ ਤੋਂ ਸੁਣਤੀ, ਸੁਣ ਤੋਂ ਸੁਣਤੀ, ਉਹਨੂੰ ਸੁਣ ਕੇ ਉਧਰ ਰਾਏ ਬਣਾ ਲਈ, ਇਹਨੂੰ ਸੁਣ ਕੇ ਇਹਦੀ ਰਾਏ ਬਣਾ ਲਈ, ਉਹੀ ਕੋਈ ਦੱਬੀ ਤੁਰੇ ਆਉਂਦੇ। ਇੱਥੋਂ ਤੱਕ ਅਸੀਂ ਖੜ ਗਏ ਆ ਜਦ ਸਾਰਾ ਕੁਝ ਸਾਡਾ ਸੋਸ਼ਲ ਮੀਡੀਆ ਤੇ ਆ ਗਿਆ। ਉਹ ਇਸੇ ਕਰਕੇ ਫਿਰ ਭਾਈ ਉਹ ਜਿਹੜੇ ਆ ਨਗੇਜਪੁਣਾ ਵੀ ਸਾਰਾ ਜਿਹੜਾ ਗੰਦ ਮੰਦ ਉਹ ਸਾਰਾ ਇੱਧਰ ਹੀ ਆ ਗਿਆ। ਲਾਲਚ ਨੇ ਅੰਨੇ ਕਰਤੇ, ਇਹ ਡਾਲਰਾਂ ਨੇ ਅੰਨੇ ਕਰਤੇ। ਮੈਂ ਕੱਲ ਜਦੋਂ ਕੁੱਕੜ ਪਿੰਡ ਗਿਆ ਨਾ, ਜ਼ਮੀਨਾਂ ਵੇਚਣ ਨੂੰ ਤਿਆਰ ਆ, ਘਰ ਵੇਚਣ ਨੂੰ ਤਿਆਰ ਆ, ਉਹਨਾਂ ਦੇ ਪੱਲੇ ਨਾ ਉਹਨਾਂ ਦੀਆਂ ਔਲਾਦਾਂ ਨੇ ਰਹਿਣਾ, ਕੱਲਾ ਪੈਸਾ। ਇੱਥੇ ਬਥੇਰੇ ਆ ਕੇ ਰੋਂਦੇ ਆ ਪਿੰਡ ਦੇ ਵੀ ਕੱਲਾ ਪੈਸਾ ਰਹਿ ਗਿਆ, ਜਵਾਕ ਕਾਲਿਆਂ ਗੋਰਿਆਂ ਨਾਲ ਤੁਰ ਕੇ ਵਿਆਹ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਕੱਲ ਦੇ ਮੁੱਦੇ ਬੜੇ ਅਜਿਹੇ ਤੇ ਬੜੇ ਆਪਣੇ ਆਪ ਕਿਸਮ ਦੇ ਅਜੀਬ ਮੁੱਦੇ ਜਿਹੜੇ ਨੇ ਉਹ ਆ ਰਹੇ ਨੇ, ਤੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਲੱਖਾ ਸਿਧਾਣਾ ਜੀ। ਲੱਖਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਲੱਖਾ ਜੀ, ਕੀ ਹੋ ਰਿਹਾ ਸਮਾਜ ਦੇ ਵਿੱਚ? ਵੀਡੀਓ ਅਜਿਹੀਆਂ ਆ ਰਹੀਆਂ ਨੇ ਕਿ ਜਿਸ ਪਰਿਵਾਰਾਂ ਦੇ ਵਿੱਚ ਬੈਠ ਕੇ ਆਪਾਂ ਟੀਵੀ ਇਕੱਠੇ ਨਹੀਂ ਦੇਖ ਸਕਦੇ ਸੀ, ਹੁਣ ਮੋਬਾਈਲਾਂ ਦੇ ਵਿੱਚ ਅਜਿਹੀਆਂ ਵੀਡੀਓ, ਅਜਿਹੇ ਕੰਟੈਂਟ ਆ ਰਹੇ ਨੇ, ਪਰਸਨਲ ਵੀਡੀਓ ਆ ਰਹੀਆਂ ਨੇ ਜੋ ਅੱਜ ਕੱਲ ਆਪਾਂ ਦੇਖਦੇ ਹਾਂ ਜੋ ਵਾਇਰਲ ਹੋ ਰਹੀਆਂ ਨੇ। ਤੇ ਕੀ ਲੱਗਦਾ ਸਮਾਜ ਜਾ ਕਿੱਧਰ ਰਿਹਾ, ਹੋ ਕੀ ਰਿਹਾ?
ਸਮਾਜ ਟੁੱਟ ਰਿਹਾ, ਤਿਲਕ ਰਿਹਾ, ਰਿਸ਼ਤੇ ਟੁੱਟ ਰਹੇ ਨੇ, ਟੱਬਰ ਟੁੱਟ ਗਏ, ਸਾਂਝਾਂ ਟੁੱਟ ਗਈਆਂ, ਪਿਆਰ ਮੁਹੱਬਤ ਸਭ ਖਤਮ ਹੋ ਗਿਆ, ਖੂਨ ਪਾਣੀ ਹੋ ਗਿਆ। ਅੱਗੇ ਸਾਂਝੇ ਪਰਿਵਾਰ ਸੀ, ਸਾਂਝੇ ਪਰਿਵਾਰਾਂ ਦੇ ਵਿੱਚ ਚਾਚੇ ਤਾਏ, ਬਾਪੂ ਬੇਬੇ, ਦਾਦਾ ਦਾਦੀ ਸੀ ਜਿਹੜੇ, ਜਾਂ ਭੂਆ, ਚਾਚੀਆਂ ਤਾਈਆਂ, ਚਾਚੇ ਤਾਏ ਦੇ ਮੁੰਡੇ, ਪੂਰਾ ਭਰਿਆ ਪਰਿਵਾਰ ਹੁੰਦਾ ਸੀ।
ਦੇਖ ਲਓ ਜੀ।
ਤੇ ਕਿਸੇ ਕੁੜੀ ਦੀ ਜੁਰਤ ਨਹੀਂ ਸੀ ਪੈਂਦੀ ਵੀ ਮੈਂ ਸਿਰ ਤੋਂ ਚੁੰਨੀ ਵੀ ਲਾਹ ਜਾਂ।
ਅੱਖ ਦੀ ਘੂਰੀ ਇੰਨੀ ਸੀ। ਹੁਣ ਪਰਿਵਾਰ ਸੁੱਖਾ ਸੇ ਕੱਲੇ ਕੱਲੇ ਹੋ ਗਏ ਆ ਲੋਕ। ਪਹਿਲੀ ਗੱਲ ਤਾਂ ਰਹੀ ਕੱਲੇ ਕੱਲੇ ਗਏ ਆ।
ਬਿਲਕੁਲ।
ਜੇ ਹੈਗੇ ਕੋਈ ਦੋ ਤਿੰਨ ਭਰਾ, ਉਹਨਾਂ ਦੀ ਊਂ ਨਹੀਂ ਬਣਦੀ।
ਬੈਡਰੂਮ ਅੱਡ ਅੱਡ ਹੋ ਗਏ।
ਹਾਂ, ਨਹੀਂ, ਪਰਿਵਾਰ ਹੀ ਟੁੱਟ ਗਏ, ਭਰਾ ਉਹ ਤਾਂ ਬੈੱਡਰੂਮ ਤਾਂ ਹੋ ਹੀ ਗਏ, ਉਹ ਤਾਂ ਕੰਧਾਂ ਹੀ ਨਿਕਲ ਗਈਆਂ, ਮੰਨ ਲਓ ਘਰ ਹੀ ਅੱਡੋ ਅੱਡੀ ਹੋ ਗਏ, ਭਰਾ ਸ਼ਰੀਕੇ ਬਣ ਗਏ। ਅਸਲ ਸ਼ਰੀਕ ਮੰਨਣ ਲੱਗ ਜਾਂਦੇ ਆ ਆਪਾਂ ਚਾਚੇ ਤਾਇਆਂ ਨੂੰ ਵੀ।
ਜੀ।
ਤਾਂ ਇਹ ਜਿਹੜੇ ਹਾਲਾਤ ਬਣ ਗਏ, ਆਪਾਂ ਗੱਲ ਕਰਦੇ ਹਾਂ ਕਿ ਤਰ੍ਹਾਂ ਤਰ੍ਹਾਂ ਦੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ, ਛੋਟੀਆਂ ਛੋਟੀਆਂ ਬੱਚੀਆਂ, ਮੇਰੇ ਕੋਲ ਤਾਂ ਬਹੁਤ ਕੇਸ ਆਉਂਦੇ ਆ, ਕਿਉਂਕਿ ਕੁੜੀਆਂ ਦੇ ਕੇਸ ਆਉਂਦੇ ਆ ਵੀ ਕੁੜੀ ਕੋਈ ਲਿਜਾ ਨਹੀਂ ਰਹੇ, ਸਹੁਰਾ ਪਰਿਵਾਰ ਕੋਈ ਤੰਗ ਕਰ ਰਹੇ ਆ, ਕੋਈ ਕੁੱਟਮਾਰ ਕਰ ਰਹੇ ਆ, ਕੋਈ 2 ਸਾਲ ਦੀ, ਕੋਈ 4 ਸਾਲ ਦੀ, ਕੋਈ 5 ਸਾਲ ਦੀ ਕੁੜੀਆਂ ਬੈਠੀਆਂ ਨੇ। ਇਹੋ ਜਿਹੇ ਕੇਸ ਅਨੇਕਾਂ ਹੀ ਆਉਂਦੇ ਆ ਮੇਰੇ ਕੋਲ। ਤੇ ਅਜੀਬੋ ਗਰੀਬ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਜਿੰਨਾ ਕੁ ਮਾੜਾ ਮੋਟਾ ਸਾਡੇ ਪੰਜਾਬ ਕੋਲ ਬਚਿਆ, ਉਹਨੂੰ ਬਚਿਆ ਰਹਿਣ ਦਿਓ, ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਪਰ ਆ ਮੈਂ ਦੇਖਦਾ ਜਿਹੜੇ ਪੇਜਾਂ ਪੂਜਾਂ ਵਾਲੇ ਵੀ ਆ, ਇਹ ਵੀ ਸਾਰਾ ਜਿਹੜਾ ਹੁਣ ਕਰ ਰਹੇ ਨੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ।
ਚੱਕ ਹਾਂ
ਅੱਜ ਕੱਲ ਮੰਨ ਲਓ ਕਿਸੇ ਕੁੜੀ ਮੁੰਡੇ ਦੀ ਗੱਲ ਹੋ ਜਾਂਦੀ ਆ ਤੇ ਮੁੰਡੇ ਕੁੜੀ ਨੂੰ ਇਸ ਤਰ੍ਹਾਂ ਹੀ ਮਤਲਬ ਕਿ ਗੁੰਮਰਾਹ ਰੱਖ ਲਓ ਵੀ ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਆਪਾਂ ਇਹ ਆ, ਆਪਾਂ ਉਹ ਆ, ਮੈਂ ਘਰੇ ਗੱਲ ਕਰ ਲਈ, ਮੈਂ ਉਹ ਕਰ ਲਿਆ, ਕਰ ਲਿਆ, ਲੈ ਮੈਨੂੰ ਤੂੰ ਆਪਦੀ ਵੀਡੀਓ ਬਣਾ ਕੇ ਭੇਜ, ਲੀੜੇ ਲਾਹ ਕੇ ਤੂੰ ਮੈਨੂੰ ਆਪਣੀ ਫੋਟੋ ਭੇਜ, ਕੁੜੀਆਂ ਭੇਜੀ ਜਾਂਦੀਆਂ।
ਜੀ।
ਜਿਵੇਂ ਮੈਂ ਤੁਹਾਨੂੰ ਸੁਣਾਈ ਆ ਗੱਲ ਵੀ 12-12, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਕਿ ਸਾਡਾ ਸਮਾਜ ਤਿੜਕ ਗਿਆ, ਪਰਿਵਾਰ ਟੁੱਟ ਗਏ, ਸਾਡੇ ਭਾਂਡੇ ਟੀਂਡੇ ਅੱਡੋ ਅੱਡੀ ਹੋ ਗਏ, ਸਾਡਾ ਸਾਰਾ ਕੁਝ ਹੀ ਘਰਾਂ ਦੇ ਵਿੱਚੋਂ ਚਲਿਆ ਗਿਆ। ਅੱਜ ਕੱਲ ਲੋਕ ਜਿਹੜੇ ਹੈਗੇ ਆ ਪਰਿਵਾਰ ਨੂੰ ਸਮਾਂ ਵੀ ਨਹੀਂ ਦਿੰਦੇ, ਜਵਾਕਾਂ ਕੋਲ ਸਮਾਂ ਹੀ ਹੈ ਨਹੀਂ ਦੇਣ ਨੂੰ ਲੋਕਾਂ ਕੋਲੇ।
ਮਾਂ ਬਾਪ ਫੋਨ ਤੇ ਨੇ, ਬੱਚੇ ਫੋਨ ਤੇ ਨੇ।
ਮਾਂ-ਬਾਪ ਫੋਨ ਤੇ ਆ, ਜਵਾਕ ਫੋਨ ਤੇ ਆ, ਫਿਰ ਹੱਥ ਨੇ ਕਮਰੇ ਅੱਡੋ ਅੱਡੀ ਆ। ਹੁਣ ਜੇ ਪਰਿਵਾਰ ਦੇ ਵਿੱਚ ਇੱਕ ਬੰਦੇ ਦੇ ਜਵਾਕ ਹੈ 12-12 15-15 ਸਾਲ ਦੇ ਮੁੰਡੇ ਜਾਂ ਕੁੜੀਆਂ, ਤੇ ਉਹਦੇ ਘਰੇ ਉਹਦਾ ਮਾਂ ਪਿਓ ਵੀ ਹੈ ਤੇ ਉਹ ਮੀਆਂ ਬੀਬੀ ਵੀ ਹੈ। ਮਾਂ-ਬਾਪ ਦਾ ਕਮਰਾ ਅੱਡ ਬਣਾਤਾ, ਮੀਆਂ ਬੀਬੀ ਅੱਡ ਕਮਰੇ 'ਚ ਵੜ ਜਾਂਦੇ ਆ, ਤੇ ਜਿਹੜਾ ਜਵਾਕ ਆ ਉਹਨਾਂ ਕੋਲੇ ਫੋਨ ਆ, 12-12 10-10 ਸਾਲ ਦੇ ਜਵਾਕਾਂ ਕੋਲੇ, ਤੇ ਉਹ ਅੱਡ ਕਮਰੇ 'ਚ ਹੈ।
ਬੱਚੇ
ਹੁਣ ਉਹ ਖਬਰਾਂ ਕੀ ਦੇਖ ਰਹੇ ਆ? ਆ ਜਦੋਂ ਆ ਪੜ੍ਹਾਈ ਜੀ ਆਨਲਾਈਨ ਕੀਤੀ ਇਹਨਾਂ ਨੇ, ਉਹ ਜਵਾਕਾਂ ਨੂੰ ਫੋਨ ਦੇਣੇ ਆ ਜੀ, ਫੋਨ ਦੇਣੇ ਆ, ਉਹ ਐਸਾ ਭੱਠਾ ਬਿਠਾਇਆ ਹਨਾ।
ਉਦੋਂ ਦਾ ਤਾਂ ਬਾਹਲਾ
ਦੇਖੋ ਇਹਦੇ ਤੇ ਕਈ ਬੰਦੇ ਕਿੰਤੂ ਵੀ ਕਰਦੇ ਆ ਵੀ ਤੁਸੀਂ ਰੂੜੀਵਾਦੀ ਸੋਚਦੇ ਹੋ ਜੀ, ਤੁਸੀਂ ਪੁਰਾਣੀ ਸੋਚਦੇ ਹੋ ਜੀ, ਤਾਂ ਜਵਾਕਾਂ ਕੋਲੇ ਕਿਉਂ ਨਹੀਂ ਮੋਬਾਈਲ ਹੋਣੇ ਚਾਹੀਦੇ? ਫਿਰ ਜੇ ਮੋਬਾਈਲ ਆ ਤਾਂ ਆਹ ਨਤੀਜੇ ਭਾਈ ਨਿਕਲਣਗੇ, ਭੁਗਤਣ ਲਈ ਤਿਆਰ ਰਹੋ।
ਦੱਸੋ।
ਦੇਖੋ ਇੱਕ ਜਿਹੜੀ ਚੜ੍ਹਦੀ ਉਮਰ ਜਿਹੜੀ ਹੁੰਦੀ ਹੈ, ਰੇਸ ਹੁੰਦੀ ਹੈ, ਚੜ੍ਹਦੀ ਰੇਸ ਜਵਾਨੀ, ਉਹਨੂੰ ਸਮਝ ਨਹੀਂ ਹੁੰਦੀ।
ਨਾ ਸਮਝ ਕਹਿ ਸਕਦੇ ਹਾਂ।
10-12 ਸਾਲ ਦੇ ਜਵਾਕ ਨੂੰ ਕੀ ਸਮਝ ਆ ਕਿ ਮੈਂ ਕੀ ਕਰ ਰਿਹਾ।
ਬਿਲਕੁਲ ਜੀ।
ਅਣਜਾਣ ਪੁਣੇ 'ਚ ਕਿਸੇ ਦੇ ਮਗਰ ਲੱਗ ਕੇ ਗੁੰਮਰਾਹ ਹੋ ਕੇ ਕਰ ਰਿਹਾ, ਉੱਥੇ ਤਾਂ ਮਾਂ-ਬਾਪ ਦੀ ਜ਼ਿੰਮੇਵਾਰੀ ਫਰਜ਼ ਬਣਦਾ ਨਾ ਮੈਂ ਸਮਝਾਉਣਾ ਆਪਣੇ ਬੱਚੇ ਨੂੰ।
ਬਿਲਕੁਲ ਜੀ।
ਪਰ ਉੱਥੇ ਵੀ ਤੁਸੀਂ ਦੇਖ ਰਹੇ ਹੋ ਵੀ ਉਹ ਜਿਹੜਾ ਹੁਣ ਚੱਲ ਪਿਆ ਕੰਮ, ਹਰ ਜਵਾਕ ਕੋਲੇ ਫੋਨ ਹੈ, 5-5 7-7 ਸਾਲ ਦੇ ਜਵਾਕਾਂ ਕੋਲੇ ਫੋਨ ਹੈ। ਮੈਂ ਬਹੁਤ ਪਰਿਵਾਰਾਂ 'ਚ ਜਾਂਦਾ, ਘਰਾਂ 'ਚ ਜਾਂਦਾ। ਕੱਲ੍ਹ ਮੈਂ ਜਲੰਧਰ ਸੀਗਾ ਤਾਂ ਉੱਥੇ ਰੈਲੀ ਸੀ ਕੁੱਕੜ ਪਿੰਡ, ਤਾਂ ਬੀਬੀਆਂ ਨਾਲ ਮੈਂ ਗੱਲਾਂ ਕਰਨ ਲੱਗਿਆ, ਕਾਫੀ ਬੀਬੀਆਂ ਖੜੀਆਂ ਸੀਗੀਆਂ। ਮੈਂ ਕਿਹਾ ਮਾਤਾ, ਕੁਛ ਭੈਣਾਂ ਖੜੀਆਂ ਸੀ, ਮੈਂ ਕਿਹਾ ਤੁਹਾਡਾ ਫਰਜ਼ ਬਣਦਾ ਆਪਣੇ ਜਵਾਕਾਂ ਨੂੰ ਫੋਨ ਨਾ ਦਿਓ, ਇਹ ਨਸ਼ੇ ਨਾਲੋਂ ਵੀ ਭੈੜਾ। ਅੱਛਾ, ਫੋਨ ਹੈ ਜਿਹੜਾ, ਇਹ ਇੱਕ ਬੰਬ ਹੈ, ਇਹ ਬਹੁਤ ਖਤਰਨਾਕ ਐਟਮ ਬੰਬ ਹੈ।
ਸਹੀ ਆ,
ਇਹ ਤੁਸੀਂ ਬੰਨੀ ਫਿਰਦੇ ਹੋ ਨਾਲ। ਹੁਣ ਜਿਹੜੀ ਕੋਈ ਤਸਵੀਰ ਤੁਸੀਂ ਇਹ 'ਚ ਖਿੱਚ ਲਈ ਇੱਕ ਵਾਰੀ, ਕੋਈ ਇਹ 'ਚ ਵੀਡੀਓ ਬਣਾ ਲਈ, ਉਹਦਾ ਡਾਟਾ ਉਵੇਂ ਪਿਆ, ਜਦੋਂ ਮਰਜ਼ੀ ਉਹਨੂੰ ਤੁਸੀਂ ਕੱਢ ਕੇ ਕੋਈ ਕੱਲ੍ਹ ਨੂੰ ਫੋਨ ਕਿਸੇ ਨੂੰ ਤੁਸੀਂ ਵੇਚਤਾ ਔਰ ਕਵਰ ਕਰ ਲਏ।
ਬਿਲਕੁਲ ਪਿਆ ਜੀ। ਰਿਕਵਰ ਕਰ ਲਓ।
ਅੱਛਾ, ਜਿਹੜੇ ਨੂੰ ਚਲਾਉਣ ਵਾਲਾ, ਜਿਹਦੇ ਕੋਲ ਸਾਰਾ ਇਹਦਾ ਪ੍ਰਬੰਧ ਹੈ, ਉਹਦੇ ਕੋਲ ਤਾਂ ਸਾਰਾ ਕੁਝ ਹੀ ਪਿਆ ਹੁੰਦਾ। ਤੇ ਐਡੀ ਮੈਂ ਹੈਰਾਨ ਆ, ਮੈਂ ਕਈ ਲੋਕ ਯਾਰ ਮੈਨੂੰ ਸਮਝ ਨਹੀਂ ਲੱਗਦੀ, ਇਹ ਗੱਲ ਛੱਡੋ, ਕਾਫੀ ਹੋਰ ਸੁੱਖੇ ਵੀਡੀਓ ਵਾਇਰਲ ਹੋਈਆਂ ਨੇ ਵਿਆਹੇ ਬਰੇ ਬੰਦਿਆਂ ਦੀਆਂ, ਮੀਆਂ ਬੀਬੀ ਦੀਆਂ ਜਾਂ ਹੋਰ ਦੂਜਿਆਂ ਤੀਜਿਆਂ ਦੀਆਂ। ਇੱਧਰ ਇਹ ਬਣਾਉਂਦੇ ਕਿਉਂ ਨੇ ਯਾਰ?
ਸਮਝ ਨਹੀਂ ਆਉਂਦੀ।
ਵੀ ਤੁਸੀਂ ਇਹ ਮੀਆਂ ਬੀਬੀ ਦੇ ਵਿੱਚ ਇੱਕ ਵੀਡੀਓ ਬਣਾਉਣ ਵਾਲੀ ਕਿਹੜੀ ਗੱਲ ਹੁੰਦੀ ਹੈ ਤੇ ਕਿਉਂ ਬਣਾ ਰਹੇ ਹੋ? ਕਾਮ ਹੈ ਜਿਹੜਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਵਿਕਾਰ ਸਾਡੇ ਦੱਸੇ ਵੀ ਇਹ ਪੰਜ ਵਿਕਾਰ ਆ ਭਾਈ।
ਜੀ।
ਅੱਛਾ, ਪੰਜਾਂ ਨੂੰ ਕੰਟਰੋਲ 'ਚ ਰੱਖਣਾ, ਕਾਬੂ 'ਚ ਰੱਖਣਾ, ਪੰਜੇ ਮਾਰੇ ਵੀ ਨਹੀਂ ਜਾ ਸਕਦੇ। ਜੇ ਕਾਮ ਹੀ ਮਰ ਗਿਆ ਦੁਨੀਆ ਤੋਂ ਤੇ ਦੁਨੀਆ ਦੀ ਉਤਪਤੀ, ਦੁਨੀਆ ਦਾ ਜਿਹੜਾ ਵਧਾਂਤਾ ਵਧਾਰਾ ਉਹ ਹੋਣਾ ਨਹੀਂ।
ਬਿਲਕੁਲ ਜੀ।
ਇਹ ਚੀਜ਼ਾਂ ਜਿਹੜਾ ਸਾਡਾ ਅੱਜ ਕੱਲ੍ਹ ਜਿਹੜਾ ਸਿਸਟਮ ਹੈ, ਇਸੇ ਦੇ ਆਲੇ ਦੁਆਲੇ ਘੁੰਮੀ ਜਾਂਦਾ। ਹਰ ਬੰਦੇ ਨੂੰ ਇਹ ਲੱਗਦਾ, ਹਰ ਮੁੰਡੇ ਨੂੰ ਜਾਂ ਹਰ ਨਵੇਂ ਜਿਹੜੇ ਉੱਠਦੇ ਕੁੜੀ ਹੈ ਜਾਂ ਮੁੰਡਾ, ਵੀ ਮੈਂ ਛੇਤੀ ਛੇਤੀ ਮਸ਼ਹੂਰ ਹੋ ਜਾ,
ਰਸਤਾ ਭਾਵੇਂ ਜਿਹੜੇ ਮਰਜ਼ੀ ਆ।
ਮੈਨੂੰ ਲੀੜੇ ਲਾਹੁਣੇ ਪੈਣ, ਮੈਨੂੰ ਜੋ ਮਰਜ਼ੀ ਕਰਨਾ ਪਵੇ, ਕੋਈ ਗਾਲਾਂ ਕੱਢਣੀਆਂ ਪੈਣ, ਜੋ ਮਰਜ਼ੀ ਮੈਨੂੰ ਕਰਨਾ ਪਵੇ, ਪਰ ਮਸ਼ਹੂਰ। ਮੈਂ ਕਹਿੰਦਾ ਮਸ਼ਹੂਰ ਹੋਣ ਦੇ ਬਹੁਤ ਰਾਹ ਨੇ, ਕੋਈ ਚੰਗਾ ਕੰਮ ਕਰਕੇ ਮਸ਼ਹੂਰ ਹੋ ਸਕਦਾ, ਨਾਲੇ ਉਹ ਜਿਹੜੀ ਮਸ਼ਹੂਰੀ ਉਹ ਸਦਾ ਰਹਿੰਦੀ ਹੈ, ਉਹ ਜੋ ਲੋਕਾਂ ਦੇ ਦਿਲਾਂ 'ਚ ਤੁਸੀਂ ਵੱਸਦੇ ਹੋ। ਇਹ ਤੁਹਾਨੂੰ ਇਕੱਲਾ ਅੱਜ ਤੁਸੀਂ ਤੁਹਾਨੂੰ ਦੇਖਣ ਦੇ ਮਾਰੇ, ਲੋਕ ਸਵਾਦ ਲੈਣ ਦੇ ਮਾਰੇ ਤੁਹਾਨੂੰ ਦੇਖਣ ਲੱਗ ਜਾਂਦੇ ਆ, ਵਿਊ ਆ ਜਾਂਦੇ ਆ, ਤੁਹਾਨੂੰ ਲੋਕ ਪਸੰਦ ਨਹੀਂ ਕਰਦੇ। ਸਤਿਕਾਰ ਨਹੀਂ ਹੈਗਾ ਲੋਕਾਂ ਦੇ ਮਨਾਂ 'ਚ। ਤੁਹਾਨੂੰ ਲੱਗਦਾ ਥੋੜਾ ਸਤਿਕਾਰ ਆ ਲੋਕਾਂ ਦੇ ਦਿਲਾਂ ਦੇ ਵਿੱਚ, ਜਿਹੜੇ ਕੋਈ ਅਧਨੰਗੀਆਂ ਕੋਈ ਬੀਬੀਆਂ ਵੀਡੀਓ ਪਾਉਂਦੀਆਂ ਜਾਂ ਹੋਰ ਪਾਉਂਦੇ ਨੇ। ਤਾਂ ਇਹ ਜਿਹੜਾ ਸਾਰਾ ਚੱਲ ਰਿਹਾ ਨਾ, ਇਹਦੇ ਵਿੱਚ ਅੱਜ ਸਾਡੇ ਮਾਪਿਆਂ ਨੂੰ ਸੋਚਣ ਦੀ ਲੋੜ ਆ ਸੁੱਖਾ ਸਿਆਂ, ਕਿ ਅਸੀਂ ਆਪਣੀਆਂ, ਸਾਡੀਆਂ ਧੀਆਂ ਨੇ ਸਾਡੇ ਘਰੇ, ਸਾਡੇ ਜਵਾਕ ਨੇ, ਸਾਡੇ ਜਵਾਕ ਕਿੱਧਰ ਨੂੰ ਜਾ ਰਹੇ ਆ, ਸਾਡੇ ਜਵਾਕ ਕੀ ਖਾ ਰਹੇ ਆ, ਕੀ ਪੀ ਰਹੇ ਆ, ਕੀ ਪਹਿਨ ਰਹੇ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਸੋ ਇੰਨਾ ਐਡਵਾਂਸ ਹੋ ਕੇ ਜੇ ਆਪਾਂ ਤੁਰਾਂਗੇ ਚੱਲਾਂਗੇ। ਹੁਣ ਮੇਰੇ ਨਾਲ ਇੱਕ ਬੀਬੀ, ਚਲ ਆਪਾਂ ਅੱਗੇ ਗੱਲ ਕਰਦੇ ਹਾਂ।
ਬਿਲਕੁਲ ਬਿਲਕੁਲ, ਖਤਮ ਹੀ ਹੋ ਗਏ।
ਪੰਜਾਬ ਦੇ ਇੰਨੇ ਗੰਭੀਰ ਮੁੱਦੇ ਨੇ, ਦੇਖੋ ਅੱਜ ਹੜ੍ਹਾਂ ਨਾਲ ਪੰਜਾਬ ਮਰੀ ਜਾਂਦਾ ਹੈ।
ਦੇਖੋ ਲੈ ਦੇਖੋ
ਤੇ ਮੈਂ ਸੁੱਖਾ ਸਿੰਘ ਇਹਦੀ ਕੱਲ ਜ਼ਿਕਰ ਕੀਤਾ, ਮੈਂ ਅੱਜ ਤੁਹਾਡੇ ਨਾਲ ਵੀ ਗੱਲ ਸਾਂਝੀ ਕਰਦਾ ਕਿ ਇਸ ਵੇਲੇ ਪੰਜਾਬ ਨੂੰ ਮਾਰਨ ਦੀਆਂ ਸਾਜ਼ਿਸ਼ਾਂ, ਪੰਜਾਬੀਆਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਲਗਾਤਾਰ ਉਹਨਾਂ 'ਚ ਵਾਧਾ ਹੋ ਰਿਹਾ ਤੇ ਲਗਾਤਾਰ ਕਈ ਸਾਲਾਂ ਦਹਾਕਿਆਂ ਤੋਂ ਉਹ ਚੱਲ ਰਹੀਆਂ ਨੇ ਪੰਜਾਬ ਦੇ ਖਿਲਾਫ।
ਜੀ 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 ਜੀ।
ਅਸੀਂ ਲਗਾਤਾਰ ਇਹ ਆਵਾਜ਼ ਉਠਾ ਰਹੇ ਹਾਂ ਪੰਜਾਬ ਦੇ ਵਿੱਚ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਜ਼ਰੂਰੀ ਕਰੋ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਪੰਜਾਬ ਦੇ ਵਿੱਚ ਬਾਹਰਲਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟ ਨਾ ਬਣਾ ਸਕੇ।
ਹੂੰ
ਇਹ ਕਾਨੂੰਨ ਬਣਨਾ ਚਾਹੀਦਾ।
ਬਿਲਕੁਲ
ਇਹ ਕਾਨੂੰਨ ਦੂਜੇ ਸੂਬਿਆਂ 'ਚ ਹੈਗੇ ਆ ਤੇ ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਲਈ ਇਹ ਬਹੁਤ ਜ਼ਰੂਰੀ ਹੈ। ਜੇ ਅਸੀਂ ਆਪਦੀ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਇੱਕ ਤਰ੍ਹਾਂ ਦੇ ਨਾਲ, ਇਹਨੂੰ ਬਚਾਉਣ ਲਈ ਅੱਜ ਬਹੁਤ ਅਹਿਮ ਮੁੱਦੇ ਨੇ।
ਜੀ।
ਹੁਣ ਮੈਂ ਤੁਹਾਡੇ ਨਾਲ
ਹੂੰ
ਸੋਚਣ ਸ਼ਕਤੀ ਖਤਮ ਆ, ਬੌਧਿਕ ਤੌਰ ਤੇ ਅਸੀਂ ਬਿਲਕੁਲ ਕੰਗਾਲ ਹੋ ਚੁੱਕੇ ਹਾਂ। ਸਾਡੀ ਪੜ੍ਹਨ ਵਾਲੀ ਜਿਹੜੀ ਬਿਰਤੀ ਸੀਗੀ ਉਹ ਬਿਲਕੁਲ ਖਤਮ ਆ।
ਜੀ,
ਸੁਣ ਤੋਂ ਸੁਣਤੀ, ਸੁਣ ਤੋਂ ਸੁਣਤੀ, ਉਹਨੂੰ ਸੁਣ ਕੇ ਉਧਰ ਰਾਏ ਬਣਾ ਲਈ, ਇਹਨੂੰ ਸੁਣ ਕੇ ਇਹਦੀ ਰਾਏ ਬਣਾ ਲਈ, ਉਹੀ ਕੁਝ ਦੱਬੀ ਤੁਰੇ ਆਉਂਦੇ ਆ। ਸਾਡਾ ਸਾਰਾ ਕੁਝ ਹੀ ਸੋਸ਼ਲ ਮੀਡੀਆ ਤੇ ਰਹਿ ਗਿਆ।
ਗੱਲ ਖਤਮ।
ਲੜਦੇ ਵੀ ਸੋਸ਼ਲ ਮੀਡੀਆ ਤੇ ਆ, ਰੋਂਦੇ ਵੀ ਸੋਸ਼ਲ ਮੀਡੀਆ ਤੇ ਆ, ਹੱਸਦੇ ਵੀ ਸੋਸ਼ਲ ਮੀਡੀਆ ਤੇ ਆ।
ਹਾਂ, ਸਟੇਟਸ ਮੂਡ ਦਾ ਲੱਖਾ ਜੀ, ਸਟੇਟਸ ਤੋਂ ਪਤਾ ਲੱਗਿਆ ਬੰਦੇ ਦਾ ਮੂਡ ਕਿਹੋ ਜਿਹਾ।
ਹਾਂ ਬਸ, ਹਾਂ ਹਾਂ।
ਜੇ ਤਾਂ ਸਾਈਡ ਕੋਈ ਲੱਗਿਆ ਹੋਇਆ ਸਟੇਟਸ ਸਾਲਾ ਦਾ।
ਤੁਹਾਨੂੰ ਮੈਂ ਹੈਰਾਨੀਜਨਕ ਗੱਲ ਦੱਸਦਾ ਇੱਕ ਹੋਰ। ਪਿੱਛੇ ਜੇ ਇੱਕ ਵੀਡੀਓ ਮੈਨੂੰ ਭੇਜੀ ਮੇਰੇ ਮਿੱਤਰ ਨੇ,
ਹੂੰ
ਮੁੰਡੇ ਨੂੰ ਮੈਂ ਉਹਨੂੰ ਜਾਣਦਾ ਸੀ, ਕਹਿੰਦਾ ਬਾਈ ਆਹ ਮੁੰਡਾ ਆਪਣੇ ਕੋਲ ਆਉਂਦਾ ਹੁੰਦਾ। ਮੈਂ ਕਿਹਾ ਹਾਂ।
ਜੀ
ਉਹਨੇ ਮੈਨੂੰ ਵੀਡੀਓ ਭੇਜੀ ਸੁੱਖੇ, ਉਹ ਮੁੰਡੇ ਦਾ ਮਤਲਬ ਕਿ 18-20 ਸਾਲ ਦਾ ਮੁੰਡਾ ਹੋਣਾ ਉਹ, ਤੇ ਉਹਦਾ ਪਿਓ ਸੀਗਾ ਮੰਨ ਲਓ ਸਾਰੇ ਹੀ 48 ਸਾਲ ਦੇ ਨੇੜੇ, 47-48 ਸਾਲ ਦਾ ਉਹਦਾ ਪਿਓ ਸੀ।
ਜੀ।
ਉਹਦੀ ਮੌਤ ਹੋ ਜਾਂਦੀ ਹੈ ਬਾਈ।
ਓਹੋ,
ਜਦੋਂ ਉਹਦੀ ਮੌਤ ਹੁੰਦੀ ਹੈ ਨਾ, ਤੇ ਉਹ ਪਤਾ ਇੱਕ ਰੀਲ ਬਣਾ ਰਿਹਾ ਮੁੰਡਾ ਤੇ ਆਪਦੇ ਪੇਜ ਤੇ ਪਾ ਰਿਹਾ, ਵਿੱਚ ਆਪਦੀ ਤਸਵੀਰ ਵੀ ਲੈ ਰਿਹਾ, ਵਿੱਚ ਜਦੋਂ ਸਿਵਿਆਂ ਨੂੰ ਜਾਂਦੇ ਲੋਕ ਜਿਹੜੇ ਉਹਨਾਂ ਦੀ ਤੇ ਗੀਤ ਉੱਤੇ ਲਾ ਰਿਹਾ, ਸ਼ਾਇਦ ਕੀ ਗੀਤ ਦਾ ਨਾਮ ਹੈ, ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ, ਪਤਾ ਨਹੀਂ ਕੀ ਐ ਜਿਹਾ ਕੋਈ ਗੀਤ ਹੈ।
ਹਾਂ
ਤੇ ਮਤਲਬ ਕਿ ਵੀ ਉਹਨੂੰ ਇਹ ਨਹੀਂ ਦੁੱਖ ਹੈਗਾ ਵੀ ਯਾਰ ਮੇਰਾ ਨੌਜਵਾਨ ਪਿਓ ਚਲਿਆ ਗਿਆ ਹਨਾ, ਮੇਰਾ ਸਹਾਰਾ ਚਲਿਆ ਗਿਆ।
ਦੱਸੋ,
ਉਹ ਸੰਸਕਾਰ ਦੇ ਉੱਤੇ ਮੁੰਡਾ ਆਪਦੀ ਮੂੰਹ ਦਿਖਾ ਕੇ ਉਹ ਇਕੱਠ ਦਾ ਦਿਖਾ ਕੇ ਵੀਡੀਓ ਤੇ ਗੀਤ ਲਾ ਰਿਹਾ ਕਿ ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ, ਪਤਾ ਨਹੀਂ ਅਸੀਂ ਕੀ ਖੱਟਿਆ ਕੀ ਵੱਟਿਆ ਹਨਾ।
ਇਹ ਵਿਅਕਤੀ ਆ।
ਇੱਥੋਂ ਤੱਕ ਅਸੀਂ ਖੜ ਗਏ ਆ ਜਦ ਸਾਰਾ ਕੁਝ ਸਾਡਾ ਸੋਸ਼ਲ ਮੀਡੀਆ ਤੇ ਆ ਗਿਆ। ਉਹ ਇਸੇ ਕਰਕੇ ਫਿਰ ਭਾਈ ਉਹ ਜਿਹੜੇ ਆ ਨਗੇਜਪੁਣਾ ਵੀ ਸਾਰਾ ਜਿਹੜਾ ਗੰਦ ਮੰਦ ਉਹ ਸਾਰਾ ਇੱਧਰ ਹੀ ਆ ਗਿਆ।
ਬਿਲਕੁਲ। ਅੱਛਾ ਲੱਖਾ ਜੀ, ਜਦੋਂ ਨਾ ਤੁਸੀਂ ਕੋਈ ਖਾਸ ਕਰਕੇ ਬੇਟੀਆਂ ਦੇ, ਲੜਕੀਆਂ ਦੇ ਕੋਈ ਮੁੱਦੇ,
ਹੁਣ ਇਹ ਕਹਿਣਗੇ ਮੈਨੂੰ ਵੀ ਤੂੰ ਧਰਮ ਦਾ ਠੇਕਾ ਲਿਆ, ਤੂੰ ਸੱਭਿਆਚਾਰ ਦਾ ਠੇਕੇਦਾਰ ਬਣਿਆ ਬੈਠਾ। ਉਹ ਠੇਕੇਦਾਰ ਹੈਗੇ ਆ ਭਾਈ, ਜਿੰਨਾ ਚਿਰ ਅਸੀਂ ਹੈਗੇ ਆ, ਓਨਾ ਚਿਰ ਅਸੀਂ ਐਂ ਹਿੱਕ ਅੜਾ ਕੇ ਲੜਾਂਗੇ ਵੀ ਤੇ ਬੋਲਾਂਗੇ ਵੀ। ਨਾ ਅਸੀਂ ਇਹ ਬਰਦਾਸ਼ਤ ਕਰਗੇ ਅੱਜ ਤੇ ਨਾ ਅਸੀਂ ਕਰਗੇ ਕੱਲ, ਕਿਉਂਕਿ ਸਾਡਾ ਸਮਾਜ ਸਾਨੂੰ ਇਹ ਆਗਿਆ ਨਹੀਂ ਦਿੰਦਾ। ਇਹ ਸਾਰੀਆਂ ਪਰਦੇ ਦੀਆਂ ਚੀਜ਼ਾਂ ਨੇ।
ਦਾਇਰਾ।
ਹਾਂ, ਜੇ ਅਸੀਂ, ਅੱਛਾ ਸੁੱਖਾ ਸਾਹਿਬ, ਪਹਿਲਾਂ ਤਾਂ ਅਸੀਂ ਪੱਛਮ ਦਾ ਕੱਪੜਾ,
ਪਹਿਲਾਂ ਕਹਿੰਦੇ ਤੇ ਵੈਸਟਰਨ ਕੱਪੜੇ ਪਹਿਨਣ ਲੱਗ ਗਏ ਜੀ, ਇਹ ਉਧਰਲੀ ਡਰੈਸ ਆ।
ਹਾਂ ਇਹ ਪੱਛਮ ਦਾ ਲੀੜਾ ਕੱਪੜਾ ਆ ਗਿਆ। ਫਿਰ ਸਾਡੇ ਕੋਲੇ ਹੁਣ ਹੌਲੀ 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 ਸੋਚ ਪੱਛਮ ਵਾਲੀ ਆ ਗਈ।
ਸੋਚ।
ਹੁਣ ਅਸੀਂ ਨੰਗੇ ਵੀ ਪੱਛਮ ਹੋਣ ਨੂੰ ਬਣਨ ਲੱਗ ਗਏ ਤੇ ਪੱਛਮ ਡੁੱਬ ਰਿਹਾ ਹੈ, ਪੱਛਮ ਡਿਪਰੈਸ਼ਨ 'ਚ ਜਾ ਰਿਹਾ ਹੈ, ਪੱਛਮ ਤਬਾਹ ਹੋ ਰਿਹਾ ਹੈ।
ਆਬਾਦੀ ਨਹੀਂ ਵਧ ਰਹੀ।
ਯੂਰਪ ਦੇ ਵਿੱਚ ਐਲਾਨ ਕੀਤੇ ਆ ਕਈ ਮੁਲਕਾਂ ਨੇ ਵੀ ਆਬਾਦੀ ਵਧਾਓ, ਮੁੰਡਿਆਂ ਨੇ ਕੁੜੀਆਂ ਨੇ ਵਿਆਹ ਕਰਾਉਣੇ ਛੱਡਤੇ, ਬੱਚੇ ਜੰਮਣੋਂ ਹਟ ਗਏ ਉਹ ਵੀ ਨਹੀਂ ਅਸੀਂ ਬੱਚੇ ਨਹੀਂ ਪੈਦਾ ਕਰਨੇ, ਸਾਡੀ ਆਜ਼ਾਦੀ ਹੈ।
ਛੱਡ ਤੇ। ਬਿਲਕੁਲ, ਦੇਖੋ ਦੇਖੋ,
ਕਿੱਧਰ ਨੂੰ ਜਾ ਰਹੇ ਆ? ਕੀ ਅਸੀਂ ਉੱਧਰ ਨੂੰ ਚਲੇ ਜਾਣਾ ਚਾਹੁੰਦੇ ਆ? ਸਮਾਜ ਕਿੰਨਾ ਗਰਕ ਰਿਹਾ, ਦੁੱਖ ਨਾਲ ਕਹਿਣਾ ਪੈਂਦਾ। ਸਮਾਜ ਗਰਕਦਾ ਹੋਵੇ, ਸਾਡੇ ਸਾਹਮਣੇ ਧਰਤੀ ਸਾਡੀ ਖਤਮ ਹੁੰਦੀ ਹੋਵੇ, ਪਾਣੀ ਮਰਦੇ ਹੋਣ, ਬੋਲੀ ਮਰਦੀ ਹੋਵੇ, ਅਸੀਂ ਬੋਲ ਗਏ ਨਾ, ਇਹ ਚੁੱਪ ਰਹੇ, ਦੇਖੀਏ ਤਮਾਸ਼ਾ ਦੂਜੇ ਲੋਕਾਂ ਨੂੰ, ਹਾਂ ਉਹ ਲੋਕ ਤਮਾਸ਼ਬੀਨ ਬਣਿਆ ਤੇ ਅਸੀਂ ਵੀ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ।
ਜਾਂ ਫਿਰ ਵੀਡੀਓ ਤੇ ਟਿੱਪਾ ਟਿੱਪਣੀ ਕਰੀਏ ਜਿਹੜੀ ਵਾਇਰਲ ਹੁੰਦੀਆਂ ਨੇ।
ਉਹ ਤਾਂ ਹੈਗਾ ਹੀ ਆ, ਉਹ ਤਾਂ ਸੋਚ ਹੀ ਲੋਕਾਂ ਦੀ ਆ, ਉਹ ਤਾਂ
ਦੱਸੋ ਕੀ ਕਰੀਏ, ਦੱਸੋ। ਆਹ ਮੁੱਦਿਆਂ ਤੇ ਨਾ ਬੋਲੀਏ, ਫਿਰ ਉਹ ਜਿਹੇ ਮੁੱਦਿਆਂ ਤੇ ਬੋਲੀਏ।
ਹਾਂ। ਇਹ ਹੁਣ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਨਾ, ਇਹ ਵੱਡੇ ਪੱਧਰ ਦੇ ਉੱਤੇ ਸਾਡਾ ਮਤਲਬ ਕਿ ਖਾਸ ਤੌਰ ਤੇ ਕਿਰਦਾਰ 'ਚ ਨਿਘਾਰ ਆ ਗਿਆ। ਜਿਹੜੀ ਅੱਗੇ ਕੋਈ ਇੱਜ਼ਤਾਂ ਅਣਖਾਂ ਦੀ ਗੱਲ ਸੀ ਉਹ ਖਤਮ ਹੋ ਗਈ।
ਹੂੰ
ਕੱਲਾ ਸਾਡੇ ਲੋਕਾਂ ਨੂੰ ਪੈਸਾ ਲਾਲਚ ਨੇ ਅੰਨੇ ਕਰਤੇ, ਇਹ ਡਾਲਰਾਂ ਨੇ ਅੰਨੇ ਕਰਤੇ।
ਜੀ। ਹੂੰ
ਮੈਂ ਕੱਲ ਜਦੋਂ ਕੁੱਕੜ ਪਿੰਡ ਗਿਆ ਨਾ, ਤੇ ਨਾਲ ਹੀ ਪਿੰਡ ਹੈ ਕੋਟ ਕਲਾਂ ਸ਼ਾਇਦ ਪਿੰਡ ਦਾ ਨਾਂ ਹੈ, ਉਹ ਪਿੰਡ ਦੇ ਮੁੰਡੇ ਸੀ ਮੇਰੇ ਨਾਲ ਸੁੱਖੇ, ਅਸੀਂ ਗੱਡੀ ਤੇ ਚੜੇ ਬਾਈ, ਮੈਨੂੰ ਪਿੰਡ ਦਿਖਾਉਣ ਲੱਗ ਗਿਆ।
ਜੀ।
80% ਪਿੰਡ ਜਿੰਦੇ ਲੱਗੇ ਹੋਏ ਆ, ਖਾਲੀ।
ਖਾਲੀ।
ਮੈਂ ਇਹ ਵੀ ਇੱਕ ਦੱਸਿਆ ਉਹਨੂੰ, ਮੈਨੂੰ ਮੁੰਡੇ ਨੇ ਕਹਿੰਦਾ ਬਾਈ ਆਹ ਵੀ ਘਰ ਵਿਕਾਊ ਹੈ, ਆਹ ਵੀ ਜ਼ਮੀਨ ਵਿਕਾਊ ਆ, ਆਹ ਵੀ ਘਰ ਵਿਕਾਊ ਆ, ਆਹ ਵੀ ਜ਼ਮੀਨ ਵਿਕਾਊ ਹੈ। ਉਹ ਇੱਕ ਹੋਰ ਉੱਥੇ ਵੱਡੀ ਫਰਮ ਹੈ, ਉਹਨੇ ਹਜ਼ਾਰਾਂ ਏਕੜ ਪੈਲੀ ਲੋਕਾਂ ਦੀ ਉੱਥੇ ਲੈ ਲਈ ਹੈ। ਵੱਡੇ ਵੱਡੇ ਕਾਰਪੋਰੇਟ ਉੱਥੇ ਲੋਕਾਂ ਦੀ ਜ਼ਮੀਨ ਖਰੀਦ ਰਹੇ ਆ।
ਜੀ।
ਤੇ ਮੈਂ ਪੁੱਛਿਆ, ਮੈਂ ਕਿਹਾ ਕਿੰਨੇ ਚਿਰ ਤੋਂ ਨਹੀਂ ਆਏ? ਉਹ ਕਹਿੰਦਾ ਕੋਈ 10 ਸਾਲ ਦਾ ਨਹੀਂ ਆਇਆ, ਕੋਈ 20 ਸਾਲ ਦਾ ਨਹੀਂ ਆਇਆ। ਵੱਡੀਆਂ ਵੱਡੀਆਂ ਕੋਠੀਆਂ ਹਵੇਲੀਆਂ ਬਾਈ ਚਿੱਪੜਾਂ ਲੈ ਲੈ ਡਿੱਗੀ ਜਾਂਦੀਆਂ ਨੇ ਪਲਸਤਰ ਦੀਆਂ।
ਆਪ ਬੇਸਮੈਂਟਾਂ 'ਤੇ ਬੈਠੇ ਆ,
ਹਾਂ, ਆਪ ਉੱਥੇ ਨਹੀਂ, ਉੱਥੇ ਕੁਝ ਰਹਿਣਾ ਹੀ ਨਹੀਂ।
ਬੇਸਮੈਂਟਾਂ। ਹਾਂ।
ਜਿਹੜੇ ਬੰਦੇ ਇੱਥੋਂ ਅੱਜ ਜਾ ਚੁੱਕੇ ਨੇ, ਆਪਣਾ ਜ਼ਮੀਨ ਵੇਚ ਕੇ, ਆਪਣਾ ਘਰ ਵੇਚ ਕੇ, ਜਾਂ ਆਪਣੀਆਂ ਜ਼ਮੀਨਾਂ ਵੇਚਣ ਨੂੰ ਤਿਆਰ ਆ, ਘਰ ਵੇਚਣ ਨੂੰ ਤਿਆਰ ਆ, ਉਹਨਾਂ ਦੇ ਪੱਲੇ ਨਾ ਉਹਨਾਂ ਦੀਆਂ ਔਲਾਦਾਂ ਨੇ ਰਹਿਣਾ, ਕੱਲਾ ਪੈਸਾ।
ਹੂੰ
ਇੱਥੇ ਬਥੇਰੇ ਆ ਕੇ ਰੋਂਦੇ ਆ, ਪਿੱਟਦੇ ਆ ਵੀ ਕੱਲਾ ਪੈਸਾ ਰਹਿ ਗਿਆ, ਜਵਾਕ ਕਾਲਿਆਂ ਗੋਰਿਆਂ ਨਾਲ ਤੁਰ ਕੇ ਵਿਆਹ ਕਰਾ ਕੇ ਦੂਰ ਸਾਨੂੰ ਛੱਡ ਗਏ।
ਬਿਲਕੁਲ।
ਤਾਂ ਮੈਂ ਇੱਕ ਗੱਲ ਯਾਰ ਮੈਂ ਕਹਿੰਦਾ ਤੁਸੀਂ ਜਾਓ ਜੀ, ਸਦਕੇ ਜਾਓ, ਆਪਾਂ ਨਹੀਂ ਇਸ ਗੱਲ ਦੇ ਹੱਕ 'ਚ ਵਿਰੋਧ 'ਚ ਨਹੀਂ ਮੈਂ ਹੈਗਾ ਵੀ ਤੁਸੀਂ ਬਾਹਰ ਕਿਉਂ ਜਾਂਦੇ ਆ। ਠੀਕ ਹੈ, ਬੰਦੇ ਦੇ ਇੱਥੇ ਮਜਬੂਰੀ ਹੈ, ਕੋਈ ਜ਼ਮੀਨ ਨਹੀਂ ਬੰਦੇ ਕੋਲੋਂ ਨਹੀਂ ਹੈਗੀ, ਗੁਜ਼ਾਰਾ ਨਹੀਂ ਹੁੰਦਾ ਠੀਕ ਤਰੀਕੇ ਨਾਲ, ਤੁਸੀਂ ਬਾਹਰ ਜਾਓ, ਕਮਾਈਆਂ ਕਰਕੇ ਵਾਪਸ ਆ ਜਾਓ।
ਆ ਜਾਓ।
ਪੱਕੇ ਤੌਰ ਤੇ ਛੱਡ ਕੇ ਤੁਸੀਂ ਤੁਰ ਗਏ ਯਾਰ ਪੰਜਾਬ ਨੂੰ, ਬੇਦਾਵਾ ਲਿਖ ਕੇ ਤੁਸੀਂ ਭੱਜ ਗਏ ਹੋ। ਅੱਜ ਤੁਹਾਡੇ ਵਰਗਾ ਫਿਰ ਭਗੌੜਾ ਬੰਦਾ ਗਦਾਰ ਖੜਾ, ਅੱਜ ਧਰਤੀ ਮਾਂ ਨੂੰ ਛੱਡ ਕੇ ਭੱਜ ਰਿਹਾ ਯਾਰ, ਕਿਉਂ ਛੱਡਦੇ ਹੋ?
ਸਹੀ ਹੈ,
ਇੱਥੇ ਮੈਨੂੰ ਫੋਨ ਕਰਨਗੇ, ਬਾਈ ਸਿਸਟਮ ਨਹੀਂ ਵਧੀਆ, ਨਸ਼ਾ ਬਹੁਤ ਹੈ। ਮੈਂ ਜਿੱਥੇ ਤੁਸੀਂ ਬੈਠੇ ਹੋ ਨਾ, ਲੀਗਲ ਹੈ ਇੱਥੇ, ਇੱਥੋਂ ਨਾਲੋਂ 1000 ਗੁਣਾ ਜ਼ਿਆਦੇ ਹੈ। ਫਿਰ ਮੈਂ ਦੂਜੀ ਸੁਣ ਲਓ, ਤੁਹਾਡੀ ਤੀਜੀ ਪੀੜ੍ਹੀ ਤੁਹਾਡੇ ਨਾਲ ਨਹੀਂ ਰਹਿਣੀ, ਤੁਹਾਡੀ ਨਹੀਂ ਰਹਿਣੀ। ਇਹ ਗੋਰਿਆਂ ਕਾਲਿਆਂ ਵਿੱਚ ਹੀ ਰਚ ਮੇਜੂ, ਨਾ ਇਹਦੀ ਕੋਈ ਪਛਾਣ, ਨਾ ਇਹਨਾਂ ਦੀ ਕੋਈ ਬੋਲੀ, ਨਾ ਇਹਨਾਂ ਦਾ ਕੋਈ ਪਹਿਰਾਵਾ, ਨਾ ਸੱਭਿਆਚਾਰ, ਨਾ ਇਤਿਹਾਸ, ਨਾ ਧਰਮ, ਨਾ ਕੱਖ ਨਹੀਂ ਇਹਨਾਂ ਦੇ ਪੱਲੇ ਰਹਿਣਾ। ਮੈਂ ਕਿਹਾ ਮੈਂ ਘਰ ਦੀਆਂ ਕਿਸ਼ਤਾਂ ਲਾਹੁੰਦਿਆਂ ਨੇ ਮਰ ਜਾਣਾ, ਫਿਰ ਗੱਡੀਆਂ ਦੀਆਂ ਕਿਸ਼ਤਾਂ, ਟਰੱਕਾਂ ਦੀਆਂ ਕਿਸ਼ਤਾਂ ਭਰਦਿਆਂ ਨੇ ਮਰ ਜਾਣਾ, ਪੱਲੇ ਤੁਹਾਡੇ ਕੀ ਰਹੂਗਾ ਫਿਰ?
ਸਹੀ। ਜਦ ਫਿਰ ਔਲਾਦ ਵੱਡੀ ਹੋ ਜਾਂਦੀ ਹੈ ਫਿਰ।
ਅਸਲ ਪੂੰਜੀ ਤੁਹਾਡੀ ਔਲਾਦ ਆ ਯਾਰ, ਤੁਹਾਡੀ ਉਹੀ ਨਹੀਂ ਤੁਹਾਡੇ ਕੋਲੇ, ਤਾਂ ਤੁਹਾਡੇ ਹੈ ਕੋਲੇ ਕੀ ਆ?
ਸਹੀ ਹੈ, ਸਹੀ ਹੈ,
ਤਾਂ ਅਸੀਂ ਕਲਪਦੇ ਆ ਯਾਰ, ਦੁੱਖ ਲੱਗਦਾ ਇਹਨਾਂ ਗੱਲਾਂ ਦਾ ਸੁੱਖਾ ਸਿਆਂ।
ਬਿਲਕੁਲ ਜੀ,
ਦੇਖੋ ਕੁਦਰਤ ਦਾ ਵੀ ਇੱਕ ਨਿਯਮ ਆ, ਆਪਾਂ ਘਰ ਖਾਲੀ ਕਰ ਦਈਏ ਅੱਜ, ਸਮਾਂ ਪਾ ਕੇ ਕੁਦਰਤ ਨੇ ਇੱਥੇ ਘਾਹ ਫੂਸ ਅੱਕ ਪੈਦਾ ਕਰ ਦੇਣੇ ਆ।
ਦੇਖ ਲਓ।
ਜਦੋਂ ਧਰਤੀ ਖਾਲੀ ਕਰ ਗਏ, ਇਹ ਕਿਸੇ ਨੇ ਕਿਸੇ ਨੇ ਆ ਕੇ ਭਰ ਦੇਣੀ ਹੈ ਭਾਈ। ਇਹ ਪਛਤਾਉਣਗੇ ਲੋਕ, ਤੂੰ ਦੇਖ ਲਈ। ਜਿਹੜੀ ਗੱਲ ਹੁਣ ਮੈਂ ਮੇਰੀ ਗੱਲ ਸੁਣ ਲਓ, AI ਦਾ ਜ਼ਮਾਨਾ ਆ ਗਿਆ।
ਆ ਗਿਆ ਜੀ, ਆ ਗਿਆ।
AI ਦੇ ਜ਼ਮਾਨੇ ਨਾਲ ਅੱਜ ਹਰ ਚੀਜ਼ ਤਿਆਰ ਹੋ ਰਹੀ ਆ।
ਜੋ ਮਰਜ਼ੀ।
ਉਹਨਾਂ ਨੇ ਇੱਥੋਂ ਤੱਕ ਬੰਦੇ ਤਿਆਰ ਕਰ ਲਏ, ਲੋਹੇ ਦੇ ਰੋਬੋਟ ਬਣਾ ਲਏ, ਬੰਦੇ ਦੀ ਵੀ ਲੋੜ ਨਹੀਂ ਰਹਿਣੀ ਕੰਮ ਕਰਨ ਦੀ, ਉਹ ਸਾਰਾ ਉਵੇਂ ਕਰੀ ਜਾਣਗੇ।
ਬਿਲਕੁਲ ਬਣ।
ਕੁਝ ਚੀਜ਼ਾਂ ਨੇ AI ਨਾਲ ਬਣਾ ਲਈ, ਬੰਦਿਆਂ ਦੀ ਜਿਹੜੀ ਦਿਨੋਂ ਦਿਨ ਦਿਨੋਂ ਦਿਨ ਜਿਹੜੀ ਅਹਿਮੀਅਤ ਉਹ ਘਟਦੀ ਤੁਰੀ ਜਾਂਦੀ ਆ। ਜੇ AI ਨਾਲ ਬਣਨਾ ਨਹੀਂ ਸੁੱਖਾ ਸਿਆਂ, ਤਾਂ ਉਹ ਭੋਜਨ ਨਹੀਂ ਬਣਨਾ ਬਾਈ।
ਵੱਡੀ ਗੱਲ।
ਜਿਹਨੂੰ ਇਨਸਾਨਾਂ ਨੂੰ ਜਾਂ ਇਸ ਪ੍ਰਕਿਰਤੀ ਤੇ ਕੁੱਲ ਜੀਵ ਜੰਤੂ ਬਨਸਪਤੀ ਦੇ ਜਿਉਂਦਾ ਰਹਿਣ ਲਈ ਭੋਜਨ ਦੀ ਲੋੜ ਹੈ,
ਨਾ ਭੋਜਨ, ਨਾ ਖੂਨ, ਨਾ ਰਿਸ਼ਤੇ, ਇਹ ਨਹੀਂ ਬਣਦੇ।
ਇਹ ਨਹੀਂ ਬਣਨੇ, ਇਹ ਧਰਤੀ 'ਚੋਂ ਪੈਦਾ ਹੋਣੇ ਆ। ਤੇ ਤੁਹਾਡੇ ਕੋਲੇ ਧਰਤੀ ਹੈ, ਉਹਨਾਂ ਨੂੰ ਹੀ ਪਤਾ ਵੀ ਜੇ ਦੁਨੀਆ ਨੂੰ ਗੁਲਾਮ ਬਣਾਉਣਾ, ਭੋਜਨ ਤੇ ਕਬਜ਼ਾ, ਭੋਜਨ ਤੇ ਕਬਜ਼ਾ ਕਰ ਲਈ, ਧਰਤੀ ਤੇ ਕਬਜ਼ਾ। ਤੁਹਾਡੀਆਂ ਜ਼ਮੀਨਾਂ ਖੋਹ ਰਹੇ ਆ, ਉਹ ਲੈ ਰਹੇ ਨੇ ਹਜ਼ਾਰਾਂ ਏਕੜ, ਤੁਸੀਂ ਵੇਚ ਰਹੇ ਹੋ।
ਕਿਸਾਨਾਂ ਦੀ ਮਾਂ, ਪਰ ਵੈਲਿਊ ਬਿਜ਼ਨਸਮੈਨ ਬੰਦੇ ਨੂੰ ਪਤਾ।
ਉਹਨਾਂ ਨੂੰ ਇਹਨਾਂ ਨੂੰ ਤਾਂ ਐਂ ਲੱਗਦਾ ਨਾ, ਦੇਖੋ ਵੀ ਇਹ ਚ ਹੈ ਹੀ ਕੁਛ ਨਹੀਂ। ਮੈਂ ਕਹਿੰਦਾ ਹੁਣ ਤੱਕ ਸਾਨੂੰ ਸਾਂਭਿਆ ਕਿਹਨੇ ਆ?
ਬਿਲਕੁਲ।
ਤੁਸੀਂ ਲੜੇ ਕਿ ਪਤਾ ਕਿਉਂ ਆ? ਤੁਸੀਂ ਇਹ ਜ਼ਮੀਨਾਂ ਕਰਕੇ ਲੜੇ ਹੋ। ਤੁਸੀਂ 13 ਮਹੀਨੇ ਦਿੱਲੀ ਬੈਠੇ ਰਹੇ, ਇਸ ਕਰਕੇ ਬੈਠੇ ਰਹੇ ਵੀ ਘਰੇ ਦਾਣੇ ਪਏ ਸੀ।
ਸੱਚ ਆ।
ਥੋੜੀ ਫਸਲ ਤੁਹਾਨੂੰ ਪਤਾ ਹੀ 6 ਮਹੀਨੇ ਨੂੰ ਪੱਕਣੀ, ਜਾ ਕੇ ਵੱਢ ਲਾਂਗੇ।
ਸਹੀ ਗੱਲ ਹੈ ਜੀ।
ਕੋਈ ਬਿਜ਼ਨਸ ਕਰ ਲਓ, ਜਿੱਡਾ ਮਰਜ਼ੀ ਤਕੜਾ ਬਿਜ਼ਨਸ ਕਰ ਲਓ, ਤੁਹਾਨੂੰ ਉਸ ਬਿਜ਼ਨਸ ਦੇ ਉੱਤੇ ਪਹਿਰਾ ਦੇਣਾ ਪੈਣਾ, ਜਾਣਾ ਪੈਣਾ, ਇਹ ਤੁਹਾਡਾ ਬਿਜ਼ਨਸ, ਤੁਹਾਡਾ ਵਪਾਰ ਖਤਮ ਹੋ ਜਾਊਗਾ, ਫੇਲ ਹੋ ਜਾਓਗੇ।
ਸਹੀ ਹੈ, ਬਿਲਕੁਲ
ਖੇਤੀ ਇੱਕ ਐਸੀ ਹੈ ਜਿਹੜੀ ਕੋਈ ਗੱਲ ਨਹੀਂ, ਤੁਸੀਂ ਨਾ ਵੀ ਗਏ 10 ਦਿਨ, 15 ਦਿਨ, 20 ਦਿਨ ਖੇਤ ਗੇੜਾ ਨਾ ਹੀ ਵੱਜੇ ਤਾਂ ਵੀ ਕੋਈ ਤੁਹਾਨੂੰ ਮਾਰ ਨਹੀਂ ਪੈਂਦੀ।
ਸਹੀ ਹੈ, ਸਹੀ ਹੈ, ਸਹੀ।
ਆਪਾਂ ਜੇ ਅਬਦਾਲੀਆਂ ਨਾਲ, ਜੇ ਮੁਗਲਾਂ ਨਾਲ, ਜੇ ਅੰਗਰੇਜ਼ਾਂ ਨਾਲ ਹੁਣ ਤੱਕ ਲੜੇ ਆ, ਜੇ ਘੱਲੂਘਾਰੇ ਝੱਲ ਕੇ ਵੀ ਉਦੋਂ ਬਾਅਦ ਉੱਠ ਖੜੇ ਹੋਏ ਆ, ਤਾਂ ਸਿਰਫ ਤੇ ਸਿਰਫ ਧਰਤੀ ਕਰਕੇ, ਜ਼ਮੀਨਾਂ ਕਰਕੇ।
ਸਹੀ ਹੈ ਜੀ,
ਤੇ ਯਾਰ ਦੁੱਖ ਆਉਂਦਾ ਬਾਈ ਸੁੱਖਿਆ ਸਾਰਾ ਤਾਂ ਤੁਸੀਂ ਦੇਖ ਲਓ ਮੋਹਾਲੀ ਵਾਲਾ ਹਾਲਾਤ ਲੱਗਦਾ ਪੰਜਾਬ 'ਚ ਰਹਿੰਦੇ ਆ।
ਦੇਖ ਲਓ।
ਅੱਛਾ ਹੋਰ ਸੁਣ ਲਓ ਇੱਕ ਗੱਲ,
ਸਹੀ ਹੈ ਜੀ, ਸਹੀ ਹੈ।
ਨਾ ਉਹ ਜਵਾਕਾਂ ਦਾ ਨਾ ਤਾਂ ਸਰੀਰਾਂ ਦਾ ਵਿਕਾਸ ਹੋ ਰਿਹਾ, ਉਹ ਵੀ ਰੁਕ ਗਿਆ, ਨਾ ਮਾਨਸਿਕ ਵਿਕਾਸ ਹੋ ਰਿਹਾ। ਉਹ ਬੋਝ ਹੀ ਇੰਨਾ ਪਾਤਾ, ਝੋਲਾ ਇੰਨਾ ਭਰਿਆ ਹੁੰਦਾ 30-30 40-40 ਕਿਤਾਬਾਂ ਦਾ।
ਲੱਖਾਂ ਹੀ ਫਿਕਰ ਜਵਾਕਾਂ ਨੂੰ ਇਹ ਹੁੰਦਾ ਵੀ ਅੱਜ ਬੁੱਧਵਾਰ ਆ, ਅੱਜ ਮੈਂ ਫਲਾਨੇ ਰੰਗ ਦੀ ਟੀ ਸ਼ਰਟ ਪਹਿਨਣੀ ਆ, ਅੱਜ ਮੰਗਲਵਾਰ ਆ, ਮੈਂ ਯਾਰ ਬੂਟ ਇਹ ਨਹੀਂ ਪਹਿਨਣੇ ਫਲਾਨਾ।
ਹਾਂ ਹਾਂ,
ਉਹ ਉਹਨਾਂ ਦੀਆਂ ਰਿਕੁਆਇਰਮੈਂਟਾਂ ਸਕੂਲਾਂ ਦੀਆਂ ਡਰੈਸਾਂ ਦੀਆਂ, ਕੱਪੜਿਆਂ ਦੀਆਂ।
ਇਹ ਲੁੱਟ ਹੈ। ਕਿਤਾਬਾਂ ਅੰਦਰੋਂ ਵੇਚੀ ਜਾਂਦੇ ਆ ਜਾਂ ਉਹਨਾਂ ਦੀਆਂ ਆਪਣੀਆਂ ਦੁਕਾਨਾਂ ਨੇ, ਉਹੀ ਕਿਤਾਬਾਂ ਲੱਗਣੀਆਂ ਜਿਹੜੀਆਂ ਉਹ ਲਿਖਦੇ ਆ, ਉਹੀ ਕਿਤਾਬਾਂ ਉਸ ਦੁਕਾਨ ਤੋਂ ਹੀ ਮਿਲਦੀਆਂ ਨੇ। ਵਰਦੀਆਂ ਦੇ ਵਿੱਚ ਲੁੱਟ ਕਰੀ ਜਾਂਦੇ ਆ ਵੀ ਆਹ ਵਰਦੀ ਐਵੇਂ ਹਫ਼ਤੇ 'ਚ ਆਹ ਪਾਉਣੀ ਆ, ਹਫ਼ਤੇ 'ਚ 2 ਦਿਨ ਆਹ ਪਾਉਣੀ ਆ, ਇੱਕ ਦਿਨ ਆਹ ਪਾਉਣੀ ਆ, ਤਿੰਨ ਚਾਰ ਤਾਂ ਵਰਦੀਆਂ ਲਾ ਰੱਖੀਆਂ।
ਲੱਖਾ ਜੀ, ਮੈਨੂੰ ਕਿਸੇ ਬੰਦੇ ਨੇ ਦੱਸਿਆ, ਜਿਹੜੇ ਮੇਰੀ ਗੱਲ ਪੰਜਾਬੀ 'ਚ ਮੈਂ ਗੱਲ ਦੱਸ,
ਕਿੰਨੇ ਕੁ ਪੰਜਾਬ ਦੇ ਜਵਾਕ ਨੇ ਜਿਹੜੇ ਇਹਨਾਂ ਸਕੂਲਾਂ 'ਚੋਂ ਨਿਕਲ ਕੇ IPS, IAS, UPSC 'ਚ ਜਾਂਦੇ ਆ, ਦੱਸੋ ਮੈਨੂੰ। ਪੰਜਾਬ ਦਾ ਤਾਂ ਮੈਂ ਇੱਕ ਦਿਨ ਇੱਥੇ ਕੋਈ IPS ਦਾ ਨਾਲ ਗੱਲ ਹੀ ਪੈ ਗਿਆ, ਨਵਾਂ ਜਾਂਗੇ ਜੇ ਮੁੰਡਾ ਰਾਜਸਥਾਨ ਦਾ। ਮੈਂ ਉਹਨੂੰ ਪੁੱਛਿਆ, ਮੈਂ ਬਾਈ ਜੀ ਐਂ ਕਰਕੇ ਵੀ ਕਿੰਨੇ ਕੁ ਬੰਦੇ ਮਤਲਬ ਕਿ ਵੱਖ ਵੱਖ ਸਟੇਟਾਂ 'ਚ ਹੁੰਦੇ ਆ? ਉਹ ਕਹਿੰਦਾ ਰਾਜਸਥਾਨ ਦੇ ਵਿੱਚ ਵੀ 18-20 ਬੰਦੇ ਆਏ ਸਾਲ ਨਿਕਲ ਜਾਂਦੇ ਆ, ਬਿਹਾਰ 'ਚ ਸਭ ਤੋਂ ਵੱਧ ਨਿਕਲਦੇ ਆ, ਯੂਪੀ 'ਚੋਂ ਵੀ ਨਿਕਲਦੇ ਆ, ਗੁਜਰਾਤ 'ਚੋਂ ਵੀ ਨਿਕਲਦੇ ਆ। ਮੈਂ ਪੰਜਾਬ 'ਚੋਂ? ਕਹਿੰਦਾ ਇੱਕ ਅੱਧਾ। ਇੱਕ ਸਟੇਟ 'ਚੋਂ 18-20 ਬੰਦੇ ਨਿਕਲ ਰਹੇ ਨੇ, ਇੱਕ ਸਟੇਟ 'ਚੋਂ ਇੱਕ ਬੰਦਾ ਨਿਕਲ ਰਿਹਾ। ਕਿੱਥੇ ਖੜੇ ਆ ਅਸੀਂ ਫਿਰ? ਕੀ ਫਾਇਦਾ ਹੈ ਇਹ ਸਕੂਲਾਂ ਦਾ ਯਾਰ, ਜਿਹੜਾ ਨਾ ਤੁਹਾਡੇ ਪੱਲੇ ਸਿਹਤ ਛੱਡੇ, ਨਾ ਦਿਮਾਗ ਛੱਡੇ, ਨਾ ਉਹਦਾ ਜਵਾਕ ਤੁਹਾਡੇ ਕੰਮ ਦਾ ਰਹਿਣਾ ਗਾਹਾਂ ਜਾ ਕੇ। ਤਾਂ ਇਹ ਚੀਜ਼ਾਂ ਸਾਡੇ ਲੋਕਾਂ ਨੂੰ ਅੱਜ ਨਾ, ਮੈਂ ਇਸ ਗੱਲ ਦੇ ਉੱਤੇ ਸੁੱਖਾ ਸਿੰਘ ਜ਼ੋਰ ਦੇ ਰਿਹਾ ਗੱਲ ਦਾ ਵੀ ਸਾਡੇ ਲੋਕਾਂ ਨੂੰ ਬੈਠ ਕੇ ਸਵੈ ਪੜਚੋਲ ਕਰਨ ਦੀ ਲੋੜ ਆ, ਸੋਚਣ ਦੀ ਲੋੜ ਆ, ਵੀ ਨਵੇਂ ਸਿਰੋਂ ਆਪਣਾ ਸਾਰਾ ਸਿਸਟਮ ਸ਼ੁਰੂ ਕਰਨ ਦੀ ਲੋੜ ਆ ਵੀ ਅਸੀਂ ਕਿੱਥੇ ਕਿੱਥੇ ਗਲਤੀਆਂ ਕਰ ਰਹੇ ਹਾਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਆਹ ਸਾਡੇ ਹਾਲਾਤ ਹੋਣੇ ਆ ਤੇ ਅਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ।
ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗਣ ਲਈ ਕਿੰਨੀ ਪੜ੍ਹਾਈ ਤੇ ਕਿੰਨੇ ਪ੍ਰਤੀਸ਼ਤ ਨੰਬਰ, ਕੀ ਕੀ ਚੀਜ਼ ਦੀਆਂ ਰਿਕੁਆਇਰਮੈਂਟ ਹੁੰਦੀਆਂ, ਸਾਰਿਆਂ ਨੂੰ ਪਤਾ। ਸਰਕਾਰੀ ਟੀਚਰ ਵਿੱਚ ਇੱਦਾਂ ਨਹੀਂ ਲੱਗਦੇ, ਪ੍ਰਾਈਵੇਟ ਟੀਚਰ ਕਿਵੇਂ ਲੱਗਦੇ ਨੇ ਸਾਰਿਆਂ ਨੂੰ ਪਤਾ। ਫਿਰ ਤੁਸੀਂ ਦੱਸੋ ਬਿਹਤਰ ਕੌਣ ਹੋਇਆ? ਹਾਲਾਂਕਿ ਚਲੋ ਟੀਚਰ ਤਾਂ ਟੀਚਰ ਹੀ ਆ, ਆਪਾਂ ਇਹ ਨਹੀਂ ਕਹਿੰਦੇ।
ਇੱਕ ਹੋਰ ਗੱਲ ਤੁਹਾਨੂੰ ਦੱਸਣਾ, ਜਿੰਨੇ ਵੀ ਪ੍ਰਾਈਵੇਟ ਸਕੂਲ ਆ, ਤੁਸੀਂ ਜਿਹੜੇ ਮਰਜ਼ੀ ਸਕੂਲ 'ਚ ਵਗ ਜਾਓ, ਜੇ ਉਹ ਸਕੂਲ ਦੇ ਵਿੱਚ 20 ਜਾਂ 30 ਜਾਂ 40 ਟੀਚਰ ਨੇ, ਉਹਦੇ ਵਿੱਚੋਂ 35 38 ਟੀਚਰ ਬੀਬੀਆਂ ਨੇ, ਬੰਦੇ ਬਹੁਤ ਘੱਟ ਹੈ। ਕਿਉਂ? ਬੇਰੁਜ਼ਗਾਰੀ ਇੰਨੀ ਹੈ, ਕੋਈ 10 ਪੜ੍ਹੀ ਬੀਬੀ ਹੈ, ਕੋਈ 12 ਪੜ੍ਹੀ ਬੀਬੀ ਹੈ, ਕੋਈ ਤਜਰਬਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, 5000, 7000, 8000, 10,000 ਤਨਖਾਹ ਤੇ ਆ ਉਹ ਗਾਹਾਂ ਕੀ ਪੜ੍ਹਾ ਦੇਣਗੀਆਂ?
ਬੱਚਿਆਂ ਨੂੰ ਵੀ ਹੈਂਡਲ ਕਰਨਾ ਦੇ।
ਸਹੀ ਆ, ਇਹ ਲੋਕਾਂ ਨੂੰ ਤੁਹਾਡੀ ਗੱਲ ਸਹੀ ਆ, ਸੋਚਣਾ ਤੇ ਅਸਲ ਮੁੱਦਿਆਂ ਤੇ ਵਿਚਾਰ ਕਰਨ ਦੀ ਪੜਚੋਲ ਦੀ ਜ਼ਰੂਰਤ ਆ।
ਆਉਣਾ ਪੈਣਾ ਬਾਈ।
ਇੱਕ ਜਾਂਦੇ ਜਾਂਦੇ ਆਪਾਂ ਲੱਖਾ ਜੀ ਗੱਲ ਇਹ ਕਰ ਲੈਂਦੇ ਆ, ਜਿਹੜੀਆਂ ਫਿਰ ਅੱਜ ਕੱਲ੍ਹ ਇਹ ਵੀਡੀਓ ਚੱਲ ਰਹੀਆਂ, ਜਿਵੇਂ ਆਹ ਮੁੱਦਾ ਚੱਲਦਾ ਵੀ ਕਿਵੇਂ ਖਤਮ ਹੋ, ਨੌਜਵਾਨਾਂ ਨੂੰ ਕਿਵੇਂ ਸੇਧ ਲੈਣੀ ਚਾਹੀਦੀ ਆ, ਕਿਉਂਕਿ ਮੁੱਦੇ ਜਦ ਇਹੋ ਜਿਹੇ ਬਣਦੇ ਨੇ ਤਾਂ ਉਹ ਫਿਰ 10-20 ਦਿਨ ਮਹੀਨਾ ਚੱਲੂਗਾ ਇਹ, ਉਸ ਤੋਂ ਬਾਅਦ ਇੰਤਜ਼ਾਰ ਹੋਊ ਨਵੇਂ ਕਿਸੇ ਮੁੱਦੇ ਦਾ।
ਪਹਿਲੀ ਗੱਲ ਤਾਂ ਬਾਈ ਸੁੱਖਿਆ, ਹਰ ਮਾਪੇ ਨੂੰ ਆਪਦੇ ਜਵਾਕਾਂ ਨੂੰ ਫੋਨ ਤੋਂ ਬਿਲਕੁਲ ਵਰਜ ਦੇਣਾ ਚਾਹੀਦਾ, ਗੁਰੇਜ਼ ਕਰਨਾ।
ਜਾਂ ਪੜ੍ਹਾਈ ਜਿੰਨਾ ਟਾਈਮ ਘੰਟਾ ਅੱਧਾ ਘੰਟਾ ਕਰਨੀ ਲਵਿਆ ਕਿ ਫੋਨ ਦੇ ਕੇ ਪੜ੍ਹਾਈ ਕਰਾਓ।
ਕੋਈ ਪੜ੍ਹਾਈ ਪੜੂਈ ਫੋਨਾਂ ਤੇ ਕਿਹੜੀ ਪੜ੍ਹਾਈ ਹੁੰਦੀ ਹੈ? ਮੈਂ ਤਾਂ ਜੋ ਪੜ੍ਹਦਾ ਮੈਂ ਤਾਂ ਦੇਖਿਆ ਨਹੀਂ ਮੇਰੇ ਤੋਂ
ਜਵਾਕਾਂ ਨੂੰ ਦਿਮਾਗਾਂ 'ਚ ਮਾਂ ਬਾਪਾਂ ਨੂੰ ਇਹੀ ਤਾਂ ਪਾਇਆ ਹੋਇਆ।
ਕੋਈ ਫੋਨ ਤੇ ਪੜ੍ਹਾਈ ਨਹੀਂ ਹੁੰਦੀ, ਨਾ ਪੜ੍ਹਾਈ ਕਰ ਸਕਣ ਜਵਾਕ।
ਹਾਂ
ਦੂਜੀ ਗੱਲ, ਮੈਂ ਜਵਾਕਾਂ ਨੂੰ ਖਾਸ ਤੌਰ ਤੇ ਬੱਚਿਆਂ ਨੂੰ ਕਹਿਣਾ ਚਾਹੁੰਦਾ ਜਿਹੜੀਆਂ 12 12 15 15 ਸਾਲ ਦੀਆਂ, ਵੀ ਪੁੱਤ ਇਹ ਕੰਮ ਗਲਤੀ ਨਾ ਕਰੋ। ਅੱਜ ਕੱਲ੍ਹ ਤਾਂ AI ਦਾ ਜ਼ਮਾਨਾ, ਤੁਸੀਂ ਫੋਟੋ ਪਾ ਦਿਓ ਉਹਦਾ ਪਤਾ ਨਹੀਂ ਕੀ ਬਣਾ ਦੇਣਗੇ।
ਬਿਲਕੁਲ ਜੀ,
ਤੁਹਾਡਾ ਇਕੱਲਾ ਮੂੰਹ ਚੱਕਣ ਦੀ ਲੋੜ ਹੈ, ਤੁਹਾਡੀ ਆਵਾਜ਼ ਚੱਕਣ ਦੀ ਲੋੜ ਹੈ।
ਤੁਹਾਡੀ ਆਵਾਜ਼, ਤੁਹਾਡੀ ਤਸਵੀਰ
ਪਰ ਫਿਰ ਵੀ ਜਿਹੜਾ ਤੁਸੀਂ ਗਲਤੀ ਕਰ ਰਹੇ ਹੋ ਬਹੁਤ ਵੱਡੀ, ਇਹ ਤਾਂ ਪਤਾ ਨਹੀਂ
ਕਿੱਥੇ ਕੁ ਜਾ ਕੇ ਰੁਕੂ।
ਸੁੱਖੇ ਗੱਲ ਸੋਚਣ ਵਾਲੀ ਹੈ। ਇਹਦਾ ਹਲੇ ਉਹ ਨੇ ਜਿਹੜੀਆਂ ਸਾਹਮਣੇ ਆ ਗਈਆਂ ਚੀਜ਼ਾਂ, ਇਹ ਤਾਂ ਪਤਾ ਹੀ ਨਹੀਂ ਪੰਜਾਬ ਦੇ ਵਿੱਚ ਹਜ਼ਾਰਾਂ ਦੇ ਵਿੱਚ ਗਿਣਤੀ ਦੇ ਵਿੱਚ ਇਹੋ ਜਿਹੀਆਂ ਵੀਡੀਓ ਬਣੀਆਂ ਪਈਆਂ ਹੋਣਗੀਆਂ।
ਹਾਂ
ਮੇਰੀ ਗੱਲ ਲਿਖ ਕੇ ਲੈ ਲਿਓ। ਇਹ ਸਰਕਾਰ ਵੀ ਇਹਦੇ ਨੱਥ ਚੰਗੀ ਤਰ੍ਹਾਂ ਕਸੇ ਵੀ ਜਿਹੜੇ ਬੰਦੇ ਦੇ ਫੋਨ 'ਚੋਂ ਵੀਡੀਓ ਵਾਇਰਲ ਹੋ ਗਈ ਜਾਂ ਜਿਹੜੇ ਬੰਦੇ ਨੇ ਗਾਂਹ ਸਾਂਝੀ ਕਰਤੀ, ਸਾਰੇ ਟੰਗਾਂਗੇ ਵੱਢ ਨਾ।
ਲੱਖਾ ਜੀ, ਹਲੇ ਜਿਹੜੇ ਲੋਕ ਦੇਖ ਰਹੇ ਨੇ ਇਹ ਨਹੀਂ ਪਤਾ ਕਿਹੜੇ ਕਿਹੜੇ ਮਜਬੂਰੀ ਬਸ ਬਲੈਕਮੇਲ ਹੋ ਰਹੇ ਨੇ ਇਹ ਵੀਡੀਓ ਕਰ ਫੇਕ, ਕੌਣ ਕਿਹਨੂੰ ਕਰ ਰਿਹਾ, ਕੌਣ ਕਿਹਨੂੰ ਲੁੱਟ ਰਿਹਾ, ਸਿਰਫ ਇਹਨਾਂ ਵੀਡੀਓ ਜਾਂ ਫੋਟੋਆਂ ਕਰਕੇ।
ਹਾਂ ਕਰ ਰਿਹਾ, ਬਹੁਤ ਕੁਝ ਚੱਲ ਰਿਹਾ। ਪਰ ਇਸ ਗੱਲ ਦੇ ਉੱਤੇ ਵੀ ਸਖਤੀ ਨਾਲ ਜਿਹੜਾ ਇਹ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਵਾਕ, ਪਹਿਲੀ ਗੱਲ ਤਾਂ ਬਾਈ 100 ਹੱਥ ਰਸਾ ਸਿਰੇ ਤੇ ਗੰਢ, ਜਵਾਕ ਨੂੰ ਟਾਈਮ ਦਿਓ, ਹਰ ਬੱਚੇ ਨੂੰ ਆਪਦੇ ਨੂੰ ਮੋਬਾਈਲਾਂ ਕੋਲੋਂ ਦੂਰ ਕਰੋ, ਗਰਾਊਂਡ 'ਚ ਲੈ ਕੇ ਜਾਓ।
ਦੁੱਖ ਸੁੱਖ ਪੁੱਛੋ।
ਹਰ ਮਾਂ-ਬਾਪ ਦਾ ਫਰਜ਼ ਬਣਦਾ, ਜਿੱਡਾ ਮਰਜ਼ੀ ਜ਼ਰੂਰੀ ਕੰਮ ਹੈ, ਹੱਥ ਨੇ 2-2.5 ਘੰਟੇ ਕੱਢ ਕੇ ਸਮਾਂ ਗਰਾਊਂਡ 'ਚ ਜ਼ਰੂਰ ਲੈ ਕੇ ਜਾਓ ਜਵਾਕ, ਇਹ ਬਹੁਤ ਜ਼ਰੂਰੀ ਹੈ। ਮਿੱਟੀ ਨਾਲ ਜੋੜੋ ਉਹਨੂੰ, ਜਵਾਕਾਂ ਨਾਲ ਖੇਡੂਗਾ, ਆਲੇ ਦੁਆਲੇ ਦਾ ਵਿਕਾਸ ਹੋਊਗਾ ਜਵਾਕ ਦਾ, ਸੋਚੂਗਾ ਨਹੀਂ ਉਹ ਘਰੇ ਬੈਠਾ ਸੰਕੀਰਨ ਹੋਈ ਜਾਂਦਾ, ਉਹ 'ਚ ਜਿਹੜੀ ਮਤਲਬ ਇਰੀਟੇਟ ਜਿਹਾ ਹੋ ਜਾਂਦਾ ਜਵਾਕ, ਚਿੜਨ ਲੱਗ ਜਾਂਦਾ ਜਵਾਕ, ਮੋਬਾਈਲ ਨਾਲ ਚਿੜਚਿੜਾਪਣ ਬਹੁਤ ਆਉਂਦਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ,
ਇਹ ਚੀਜ਼ਾਂ ਤੁਹਾਡੇ ਜਵਾਕਾਂ ਨੂੰ ਖਾ ਰਹੀਆਂ ਨੇ।
ਸਹੀ ਗੱਲ ਹੈ ਜੀ।
ਸਮਾਂ ਦੇ ਹੱਥ ਨੇ ਬੰਦਾ ਆਉਂਦਾ, ਆਦੇ ਨਾਲ ਪਾਓ ਜਵਾਕ ਨੂੰ। ਆਪਾਂ ਉਹ ਆ ਜਿਹੜੇ ਹੁਣ ਤੱਕ ਵੀ ਮਤਲਬ ਕਹਿੰਦੇ ਮਾਂ ਪਿਓ ਨਾਲ ਪੈਣ ਵਾਲੇ ਆ।
ਹਾਂ
ਕੁੜੀ ਸੀ ਮਾਂ ਨਾਲ ਪੈਂਦੀ ਸੀ, ਚਾਹੇ 15 ਸਾਲ ਦੀ, ਮੁੰਡਾ ਪਿਓ ਨਾਲ ਪੈਂਦਾ ਰਿਹਾ।
ਸੱਚਾਈ ਹੈ ਜੀ,
ਉਹ ਜਿਹੜਾ ਤੁਹਾਡੇ ਨਾਲ ਲਗਾਅ ਬਣਦਾ ਬੱਚੇ ਦਾ ਪੈ ਕੇ ਆਦੇ ਮਾਂ-ਬਾਪ ਨਾਲ ਨੇੜਤਾ ਬਣਦੀ ਹੈ, ਉਹ ਵੀ ਤੁਹਾਡੇ 'ਚ ਪਿਆਰ ਮੁਹੱਬਤ ਵਧੂਗਾ।
ਬਿਲਕੁਲ।
ਤੁਸੀਂ ਬਾਹਰ ਦੇ ਨੂੰ ਇਕੱਲੇ ਕਮਰਿਆਂ 'ਚ ਵੀ ਲੈ ਦੇਖੀ ਜਾਓ ਫੋਨ ਤੇ, ਅਸੀਂ ਇੱਧਰ ਅੱਡ ਅੱਡ। ਜਨਾਨੀਆਂ ਦਾ ਕੰਮ ਕੀ ਹੈ ਅੱਜ ਕੱਲ੍ਹ? ਉਹ ਨਾਟਕ ਜੇ ਚੱਲਦੇ, ਸੀਰੀਅਲ ਜੇ, ਉਹ ਮੋਬਾਈਲਾਂ ਦੇਖਣ ਲੱਗ ਜਾਂਦੀਆਂ। ਉਹ ਆ ਮਗਨ ਹੁੰਦੀ ਆ ਮੋਬਾਈਲ ਦੇ ਵਿੱਚ ਕੋਈ ਸੀਰੀਅਲ ਦੇਖਣ ਦੇ ਵਿੱਚ, ਤੇ ਉਧਰੋਂ ਜਵਾਕ ਦੂਜਾ ਕੰਮ ਦੇਖੀ ਜਾਂਦੇ।
ਲੱਖਾ ਜੀ, 5-5 ਹਜ਼ਾਰ mAh ਦੀਆਂ ਬੈਟਰੀਆਂ ਨੇ ਜਿਹੜੀਆਂ ਕਿ ਮਿੰਟ ਦੀ ਖਾਲੀ ਹੋ ਜਾਂਦੀਆਂ ਨੇ, ਔਰ ਚਾਰਜਰ ਬੈੱਡਾਂ ਤੇ ਲਿਆ ਕੇ ਰੱਖਿਆ ਹੁੰਦਾ ਵੀ ਲਓ ਜੀ ਸਿੱਧੇ ਸਿੱਧਾ ਚਾਰਜ ਵੀ ਹੋਏ ਦੇਖੀ ਜੀ, ਆਹ ਹਾਲਾਤ ਨੇ।
ਸੋ ਇਸ ਕਰਕੇ ਇਹ ਗੱਲ ਸਾਨੂੰ ਸੁੱਖਾ ਸਿਆਂ ਸੋਚਣ ਦੀ ਲੋੜ ਆ ਬਾਈ। ਅੱਜ ਸਮਾਂ ਦਿਨੋਂ ਦਿਨ ਖਤਰਨਾਕ ਹੋਣਾ, ਕਿਉਂਕਿ ਜਿਵੇਂ ਜਿਵੇਂ ਤਕਨੀਕ ਵੱਧ ਰਹੀ ਹੈ, ਕੋਈ ਇਹ ਆਪਾਂ ਕਹਿੰਦੇ ਵਿਗਿਆਨ ਨੇ ਤਰੱਕੀ ਕਰ ਲਈ, ਲੋਕ ਸੌਖੇ ਹੋ ਗਏ, ਲੋਕ ਔਖੇ ਹੋ ਗਏ।
ਬਿਲਕੁਲ ਬਿਲਕੁਲ। ਬਿਲਕੁਲ।
ਕਿੰਨੀ ਜ਼ਿੰਦਗੀ ਔਖੀ ਹੈ। ਅੱਗੇ ਲੋਕਾਂ ਦੇ ਕੋਈ ਬੋਝ, ਕੋਈ ਤਣਾਅ, ਕੋਈ ਡਿਪਰੈਸ਼ਨ, ਕੋਈ ਬਿਮਾਰੀ ਸੀਗੀ?
ਸ਼ੂਗਰ
ਕੁੱਲ ਬੰਦਾ ਬਿਮਾਰ ਹੈ, ਹਰ ਬੰਦੇ ਦੇ ਘਰੇ ਦਵਾਈਆਂ ਪਈਆਂ, ਭਰੇ ਪਏ ਆ ਲੋਕਾਂ ਦੇ ਲਿਫਾਫੇ ਦਵਾਈਆਂ ਦੇ, ਹਸਪਤਾਲ ਭਰੇ ਪਏ ਆ।
ਫਰਿੱਜ ਦੇ ਬਾਹਰ ਵੀ ਰੱਖੇ ਪਏ।
ਹਾਂ, ਅੱਛਾ ਫਿਰ ਤੂੰ ਲੈ ਲਾ, ਬੰਦੇ ਰਾਤ ਨੂੰ ਜੇ ਨੀਂਦ ਨਹੀਂ ਆਉਂਦੀ, ਕੋਈ ਦਾਰੂ ਪੀ ਕੇ ਸੌਂਦਾ, ਕੋਈ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦਾ। ਫਿਰ ਤੂੰ ਤਰੱਕੀ ਸਾਡੀ ਕਾਹਦੀ ਤਰੱਕੀ ਹੋਈ ਆ ਓਏ? ਅਜੇ ਤਾਂ ਖਤਮ ਹੋ ਗਿਆ, ਔਖੇ ਹੋ ਗਏ।
ਸਹੀ ਗੱਲ ਹੈ ਜੀ।
ਸੋਚੋ ਆਪਣੇ ਆਪ ਨੂੰ। ਮੈਂ ਕਹਿਣਾ ਹੁੰਦਾ, ਜ਼ਮੀਨਾਂ ਨਾ ਵੇਚੋ, ਖੇਤੀ ਨਾਲ ਜੋੜੋ,
ਦੇਖ ਲਓ,
ਖੇਤੀ ਨਾਲ ਜੋੜ ਲਓ ਜੇ ਬਚਣਾ। ਮੈਂ ਸ਼ਰਤ ਕਰਦਾ, ਜਿਹੜਾ ਬੰਦਾ ਖੇਤੀ ਨਾਲ ਜੁੜਿਆ, ਹੱਥੀਂ ਕਿਰਤ ਕਰਦਾ, ਕੋਈ ਡਿਪਰੈਸ਼ਨ, ਕੋਈ ਬਿਮਾਰੀ, ਕੋਈ ਤਣਾਅ, ਕੋਈ ਬੋਝ ਨੇੜੇ ਵੀ ਆ ਜੇ ਉਹਦੇ।
ਤੁਸੀਂ ਵੀ ਆਪਣਾ ਘਲਾੜ, ਤੁਸੀਂ ਆਪਦਾ ਕਾਰੋਬਾਰ, ਤੁਸੀਂ ਆਪਣਾ ਬਿਜ਼ਨਸ ਕ੍ਰੀਏਟ ਕੀਤਾ,
ਬੰਦਾ ਬਾਈ ਦੇਖੋ, ਸਰੀਰ ਤੁਸੀਂ ਜਦੋਂ ਆਪਦੇ ਹੱਥੀਂ ਕੰਮ ਕਰਦੇ ਹੋ ਤੰਦਰੁਸਤ ਰਹਿੰਦਾ, ਤੁਹਾਡੇ ਅੰਗ ਸਾਰੇ ਕੰਮ ਕਰਦੇ ਆ, ਮਸਲ ਮਜ਼ਬੂਤ ਹੁੰਦੇ ਆ।
ਕਿਰਤ ਕਰਦੇ।
ਵਿਹਲਾ ਬੰਦਾ ਦਾ ਉਹਦਾ ਵਿਹਲਾ ਦਿਮਾਗ ਵੀ ਸ਼ੈਤਾਨੀ ਕਰੂਗਾ ਕਿ ਸਰੀਰ ਵੈਸੇ ਖਤਮ ਹੋ ਜਾਊਗਾ ਵਿਹਲਾ। ਠੀਕ।
ਇਹ ਗੱਲਾਂ ਨੇ ਜੀ। ਬਹੁਤ ਧੰਨਵਾਦ। ਦੱਸਦੀ ਕਿ ਲੱਖਾ ਸਿਧਾਣਾ ਸਨ ਜਿਨ੍ਹਾਂ ਨੇ ਆਪਣੀ ਗੱਲਾਂ ਜਿਹੜੀਆਂ ਜਾਂ ਫਿਰ ਚਲੰਤ ਮੁੱਦੇ ਨੇ ਉਹਨਾਂ ਨੂੰ ਤੁਹਾਡੇ ਤੱਕ ਲੈ ਕੇ ਆਂਦਾ। ਅਸਲ ਵਜ੍ਹਾ ਹੈਗੀ ਆ ਸਮਝਣ ਦੀ। ਦੇਖੋ, ਇੰਨਾ ਟਾਈਮ ਗੱਲਬਾਤ ਕੀਤੀ ਆ ਤਾਂ ਕੀਤੀ ਜੇ ਫਿਕਰ ਆ, ਫਿਕਰਮੰਦ ਹੈਗੇ ਆ। ਜੇ ਤੁਸੀਂ ਫਿਕਰਮੰਦ ਆਪਣੇ ਆਪ ਨੂੰ, ਆਪਣੇ ਸਮਾਜ ਨੂੰ ਲੈ ਕੇ, ਸਮਾਜਿਕ ਮੁੱਦਿਆਂ ਨੂੰ ਲੈ ਕੇ ਨਹੀਂ ਆ, ਤਾਂ ਫਿਰ ਹਾਲਾਤ ਕਿਹੋ ਜਿਹੇ ਹੋਣਗੇ? ਫਿਰ ਵੀਡੀਓ ਵਾਇਰਲ ਹੋਣੀਆਂ ਨੇ, ਵੀਡੀਓ ਬਣਨੀਆਂ ਨੇ, ਵਾਇਰਲ ਹੋਣੀਆਂ ਨੇ। ਕਸੂਰ ਭਾਵੇਂ ਕਿਸੇ ਦਾ ਵੀ ਹੋਵੇ, ਚਾਹੇ ਬਣਾਉਣ ਵਾਲੇ ਦਾ, ਵੀਡੀਓ ਅੱਗੇ ਪੋਸਟ ਕਰਨ ਵਾਲੇ ਦਾ ਜਾਂ ਫਿਰ ਵਾਇਰਲ ਕਰਨ ਵਾਲਾ। ਇਹ ਵੱਡੇ ਸਵਾਲ ਨੇ। ਜੇ ਸਖਤ ਜੇ ਆਪਾਂ ਗੱਲ ਕਰੀਏ ਕਾਰਵਾਈ ਨਾ ਅਜਿਹੇ ਲੋਕਾਂ ਤੇ ਹੋਈ ਤਾਂ ਆਉਣ ਵਾਲਾ ਸਮਾਂ, ਭਵਿੱਖ ਜਿਹੜਾ ਹੈਗਾ ਬਹੁਤ ਡੂੰਘੀ ਥਾਂ ਤੇ ਚਲੇ ਜਾਊ, ਹਨੇਰੇ ਚਲੇ ਜਾਊ, ਜਿੱਥੇ ਸ਼ਾਇਦ ਬਾਹਰ ਨਿਕਲਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਵੀ ਹੋ ਸਕਦਾ ਹੈ। ਤਾਂ ਇਜਾਜ਼ਤ ਦਿਓ ਇਸ ਸਾਰੀ ਵੀਡੀਓ ਤੋਂ ਬਾਅਦ ਕੈਮਰਾਮੈਨ ਰਾਕੇਸ਼ ਦੇ ਨਾਲ ਸੁੱਖਾ ਖੇੜੀਵਾਲਾ।